ਨਹੀਂ ਸ਼ੇਰਾ।
ਲਾ ਸ਼ਰਤ।
ਸ਼ਰਤ?
ਹੋਰ 70 ਮਣੀ ਪੈ ਗਈ ਸਾਡੇ ਤਾਂ।
ਨਾ ਸ਼ੇਰਾ, ਇੱਡੀ ਕਿੱਥੇ?
ਲਾ ਸ਼ਰਤ।
ਇਹ ਬੁੱਢਾ ਬਾਹਲੀਆਂ ਸ਼ਰਤਾਂ ਲਾਉਂਦਾ ਤੇ ਇਹ ਖਾਊ ਘਾਟਾ। ਤੈਨੂੰ ਕਿਹਾ ਸੀ ਲਾਉਂਦੇ ਨਹੀਂ ਹੁੰਦੇ ਸ਼ਰਤਾਂ ਯਾਰ।
ਉਹ ਬੱਸ ਮੈਂ ਤਾਂ ਜੋਸ਼ ਚ ਆ ਕੇ ਲਾ ਬੈਠਾ, ਹੁਣ ਕੀ ਕਰੀਏ?
ਉਹ ਕਿੰਨੇ ਦੀ ਲਾ ਲਈ?
ਮੈਂ ਤਾਂ ਦੋ ਹੱਥਾਂ ਦੀ ਲਾਈ ਆ।
ਅੱਛਾ, ਦੋ ਹੱਥਾਂ ਦੀ ਲਾਈ ਆ।
ਅੱਛਾ ਤਾਇਆ।
ਉਹ ਮੈਂ ਕੱਢੂ ਤੈਨੂੰ ਇਸ ਜਾ ਤੇ ਜੀ ਕਰਦਾ ਹੱਥ ਲਾ ਹੈ ਤੇਰੀ।
ਦੱਸ ਭਾਈ ਤੈਨੂੰ।
ਲੈ ਆ ਜਾਓ ਭਾਈ ਸ਼ੇਰੋ, ਆ ਜਾਓ ਆ ਜਾਓ। ਸਾਰੇ ਹੀ ਬਦਲ ਗਿਆ ਪਿੰਡ ਹੈ, ਪਹਿਲਾਂ ਤਾਂ ਕੁਛ ਲੱਗਦਾ ਨਹੀਂ ਮੈਨੂੰ। ਇੱਥੇ ਜੇ ਘਰ ਸੀ ਆ, ਜਵਾਨਾਂ ਨੂੰ ਪੁੱਛਦੇ ਆ।
ਬੇਬੇ ਨੂੰ ਫਿਰ ਲਿਆ ਮੈਂ ਇੱਕ ਵਾਰੀ ਹੋਰ ਡਾਕਟਰ ਸਾਹਿਬ ਜੀ।
ਹਾਂ, ਇੱਕ ਵਾਰੀ ਦਿਖਾ ਦਿਓ, ਲੈ ਆਓ।
ਚੱਲ ਮੈਂ ਫਿਰ ਜਾਨਾ ਜੀ ਘਰੇ, ਫਿਰ ਲੈ ਕੇ ਆਉਣਾ ਬੇਬੇ ਨੂੰ ਜਾ ਕੇ।
ਠੀਕ ਹੈ ਜੀ।
ਆ ਬਾਬਾ ਕਿਵੇਂ ਬੁੰਦ ਲਿਆ ਤੁਰਿਆ ਫਿਰਦਾ?
ਉਹ ਕੀ ਹਾਲ ਆ ਜਵਾਨੋ?
ਹਾਂ ਤਾਂ ਠੀਕ ਹੈ, ਤੂੰ ਕਿਵੇਂ ਬੁੰਦ ਲਿਆ ਫਿਰਦਾ?
ਉਹ ਕਾਹਦਾ ਬੁੰਦ ਲਿਆ ਸ਼ੇਰਾ, ਮੈਂ ਤਾਂ ਕੈਲੇ ਕੇ ਘਰੇ ਜਾਣਾ ਹੈ।
ਘਰ ਤਾਂ ਦੱਸ ਦਾਂਗੇ ਤੈਨੂੰ, ਪਹਿਲਾਂ ਚਾਹ ਚੂਹ ਪਾਣੀ ਪੂਣੀ ਪੀ ਲਾ ਕੋਈ।
ਬਸ ਸ਼ੇਰਾ, ਜਿਉਂਦਾ ਰਹਿ।
ਗਰਮੀ ਵਾਲੀ ਆ ਜਾ, ਪੀ ਲੈਣਾ ਘੁੱਟ ਘੁੱਟ।
ਕਿਹਦਾ ਮੁੰਡਾ ਪੁੱਤ?
ਮੈਂ ਪੰਡਤਾਂ ਦਾ ਮੁੰਡਾ ਰੇਸ਼ਮ ਦਾ।
ਅੱਛਾ ਅੱਛਾ, ਬਹੁਤ ਚੰਗਾ ਬੰਦਾ ਸੀ ਭਾਈ।
ਬਾਬਾ ਤੂੰ ਜਾਣਦਾ ਸੀ ਪਹਿਲਾਂ ਡੈਡੀ ਨੂੰ?
ਲਾਹੌਰ।
ਅੱਛਾ।
ਉਹ ਬੋਲਿਆ ਬੰਦਾ, ਉਹ ਵਪਾਰ ਕਰਦਾ ਸੀ।
ਹਾਂ, ਵਪਾਰ ਤਾਂ ਪਹਿਲਾਂ ਕਰਦਾ ਤੂੰ ਸੀਗਾ।
ਉਹ ਸਾਡੇ ਪਸ਼ੂ ਪਸਾਰਾ ਲਿਆਂਦਾ ਰਹਿੰਦਾ ਸੀ ਉਹ।
ਅੱਛਾ।
ਹੋਰ।
ਫੇਰ ਤਾਂ ਤੇਰੀ ਖਾਸੀ ਆਉਂਦੀ ਹੋਣੀ।
ਆਹ ਰਿਸ਼ਤਾ ਵੀ ਉਸੇ ਦੀ ਬਦੌਲਤ ਹੋਇਆ।
ਅੱਛਾ।
ਹਾਂ, ਉਹਨੇ ਦੱਸ ਪਾਈ ਸੀ ਮੁੰਡੇ ਨੇ।
ਅੱਛਾ, ਮੈਨੂੰ ਨਹੀਂ ਪਤਾ ਸੀ ਫਿਰ।
ਇੱਕ ਕੁੜੀ ਤਾਂ ਆ ਸਾਡੇ ਉੱਥੇ ਮੇਰੇ ਭਤੀਜੇ ਦੇ ਘਰੇ ਆ, ਪੰਮੇ ਦੇ।
ਅੱਛਾ।
ਇੱਕ ਕੁੜੀ ਉਰੇ ਆ।
ਠੀਕ ਹੈ।
ਹਾਂ, ਤਾਂ ਕਰਕੇ ਉਹਦਾ ਸਾਡੂ ਆ ਸਾਡੇ ਮੁੰਡੇ ਦਾ।
ਫੇਰ ਤਾਂ ਤੂੰ ਘਰ ਦਾ ਬੰਦਾ ਹੀ ਨਿਕਲਿਆ।
ਹੋਰ ਲੈ, ਤੁਸੀਂ ਕੀ ਬਗਾਨੇ ਹੋ ਛੇਰਾ?
ਹੋਰ ਆ ਜਾ ਫਿਰ।
ਜਿਉਂਦੇ ਰਹੋ ਭਾਈ, ਇੱਧਰ ਨੂੰ ਆ ਹੈ।
ਹਾਂ, ਇੱਧਰ ਜਾ ਕੇ ਘਰ ਆਇਆ, ਮੁੜ ਕੇ ਇਹਨਾਂ ਦਾ ਖੱਬੇ ਹੱਥ ਸੱਜੇ ਹੱਥ ਮੁੜ।
ਧੰਨਵਾਦ ਬਈ ਤੁਹਾਡਾ ਹੈ।
ਚੰਗਾ ਠੀਕ ਹੈ, ਮੁੜਦਾ ਹੋਇਆ ਚਾਹ ਪਾਣੀ ਪੀ ਕੇ ਜਾਈਂ।
ਹਾਂ ਹਾਂ, ਕੋਈ ਨੀ ਕੋਈ ਨੀ। ਮੈਨੂੰ ਤਾਂ ਲੱਗਦਾ ਬੇਹਿੰਮਤੀ ਹੈ ਇਹ, ਹੈਂ? ਏਡਾ ਢੇਰ ਲਾ ਰੱਖਿਆ ਗੋਹੇ ਦਾ ਪਤੰਦਰੋਂ, ਖੇਤ ਮਾਰੋ ਚੱਕ ਕੇ। ਆਹੀ ਘਰ ਹੈ।
ਆ ਕਿਹੜਾ ਆ ਗਿਆ ਦੁਪਹਿਰੇ ਦੁਪਹਿਰੇ? ਆ ਗਿਆ ਕਿਹੜਾ ਗੇਟ ਤੋੜਿਆ ਦੁਪਹਿਰੇ ਦੁਪਹਿਰੇ? ਉਹ ਕਿਵੇਂ ਤਾਇਆ?
ਉਹ ਵਧੀਆ ਛੇਰਾ, ਵਧੀਆ, ਠੀਕ ਹੈ।
ਹੋਰ ਵਧੀਆ ਵਧੀਆ, ਠੀਕ ਆ।
ਅੱਛਾ।
ਆ ਜਾ, ਕਿੱਧਰ ਪਤਾ ਦੁਪਹਿਰੇ ਦੁਪਹਿਰੇ ਤੂੰ?
ਉਹ ਬਸ, ਉਹ ਮੈਂ ਜੀ ਕਰਿਆ ਮੈਂ ਮਿਲਿਆ ਮੈਂ ਜਵਾਕਾਂ ਨੂੰ।
ਚੱਲ ਵਧੀਆ ਕਰਿਆ ਤਾਇਆ ਆ ਗਿਆ ਤੂੰ।
ਹੋਰ।
ਹੋਰ ਤਾਈ ਠੀਕ ਰਹਿੰਦੀ ਆ?
ਵਧੀਆ, ਉਹ ਤਾਂ ਠੀਕ ਹੈ, ਗੋਡੇ ਨਹੀਂ ਠੀਕ।
ਕੀ ਹੋਇਆ ਗੋਡਿਆਂ ਨੂੰ?
ਬਸ ਖਰਾਬ ਜਿਹਾ ਹੋ ਗਿਆ ਛੇਰਾ।
ਗੋਡੇ ਨਵੇਂ ਪਵਾ ਦੇ ਹੁਣ ਤਾਂ ਪੈ ਜਾਂਦੇ ਆ।
ਉਹ ਦੇਖਿਆ ਪੰਗਾ ਲੈ ਕੇ ਕਾਹਨੂੰ ਯਾਰ, ਉਹ ਨਕਲੀ ਨੁਕਲੀ ਪਾਉਂਦੇ ਆ, ਘਸ ਜਾਂਦੇ ਆ।
ਨਹੀਂ, ਵਧੀਆ ਪਾਉਂਦੇ ਨੇ।
ਅੱਛਾ, ਹੈਗਾ ਤੇਰੀ ਨਿਗਾਹ 'ਚ ਕੋਈ?
ਆਪਾਂ ਪਵਾ ਲਾਂਗੇ ਇੱਥੇ, ਕੋਈ ਨਹੀਂ। ਹਾਂ ਹਾਂ, ਆਪਣੇ ਹੈਗਾ।
ਅੱਛਾ, ਲੋਟ ਆ ਫਿਰ, ਆਪਾਂ ਦੇਖਦੇ ਆ ਹੈਂ।
ਹੂੰ। ਹਾਂ, ਪਵਾ ਦਾਂਗੇ ਕੋਈ। ਆ ਜਾ, ਅੰਦਰ ਹੀ ਆ ਜਾ।
ਆਇਆ ਤਾਇਆ, ਨੰਗਿਆ।
ਉਹ ਡਿੱਗਣਾ ਜਾਵਾ ਛੇਰਾ ਵਾ।
ਨਹੀਂ ਡਿੱਗਦਾ ਤਾਇਆ, ਤੂੰ ਡਰਦਾ ਵਾਲਾ ਇੱਕ ਤਾਂ ਤੂੰ।
ਉਹ ਤਿਲਕ ਜਾਂਦਾ ਮੈਂ।
ਆ ਜਾ, ਬਹਿ ਜਾ।
ਹਾਂ ਹਾਂ ਹਾਂ, ਅੱਛਾ ਨਵਾਂ ਪਾ ਲਿਆ ਇਹ।
ਹੋਰ ਨਵਾਂ ਪਾਇਆ।
ਲੋਟਾ ਲੋਟਾ ਹੈ।
ਬਹਿ ਜਾ।
ਵਾਹਿਗੁਰੂ ਵਾਹਿਗੁਰੂ।
ਹੋਰ ਤਕਲੀਫ ਤਾਂ ਨਹੀਂ ਆਈ ਕੋਈ ਸਫ਼ਰ 'ਚ?
ਨਾ ਨਾ ਛੇਰਾ, ਠੀਕ ਹੈ, ਬੱਸਾਂ ਜੀਆਂ ਲੇਟ ਆਉਂਦੀਆਂ।
ਬਸ ਆ ਤਾਇਆ, ਤੈਨੂੰ ਪਤਾ ਪਿੰਡਾਂ 'ਚ ਇਹੋ ਜਿਹਾ ਟਾਈਮ ਹੀ ਹੁੰਦਾ।
ਹਾਂ ਭਾਈ, ਘਰ ਮਸਾਂ ਪਾ ਲਿਆ ਮੈਂ।
ਕਿਉਂ, ਭੁੱਲ ਗਿਆ?
ਲਾ ਪਹਿਲਾਂ ਤਾਂ ਇੱਥੇ ਖੁੱਲਾ ਸੀ, ਰੂੜੀਆਂ ਸੀ ਸਾਰੀਆਂ।
ਉਹ ਤਾਂ ਟਾਈਮ ਇਹੋ ਜਿਹੇ ਸੀ, ਪਰ ਹੁਣ ਤਾਂ ਬਦਲ ਗਿਆ।
ਆ ਰੂੜੀ ਤੋਂ ਜ਼ਿਆਦਾ ਆ ਜਮਾਂ ਨਿਕੰਮੀ ਹੋ ਤੁਸੀਂ ਯਾਰ, ਐਡਾ ਢੇਰ ਲਾ ਰੱਖਿਆ ਹੈ।
ਉਹ ਤਾਇਆ ਆਪਣੀ ਕਾਹਨੂੰ, ਇਹ ਗਵਾਂਢੀਆਂ ਦੀ ਹੈ।
ਅੱਛਾ।
ਬਾਹਲੇ ਨਿਕੰਮੇ ਚੱਕਦੇ ਨਹੀਂ ਇਹ।
ਕਹਿ ਕੂਦਿਆ ਕਰੋ ਛੇਰਾ।
ਆ ਕੱਲ ਅੱਧੀ ਚੱਕ ਕੇ ਹਟ ਕੇ ਲੜ ਪਏ ਆਪਸ ਵਿੱਚ ਪਿਓ ਪੁੱਤ।
ਉਹ ਭਾਈ ਅੱਜ ਕੱਲ੍ਹ ਹੀ ਚੱਲਦਾ ਹੈ।
ਹੋਰ?
ਹੋਰ ਕੁੜੀ ਠੀਕ ਰਹਿੰਦੀ ਆ?
ਹਾਂ, ਕੁੜੀ ਠੀਕ ਆ, ਮੈਂ ਮੰਗਾਉਣਾ ਪਾਣੀ।
ਤੇ ਤੇਰਾ ਪਿਓ ਠੀਕ ਰਹਿੰਦਾ?
ਠੀਕ ਆ ਉਹ ਵੀ ਬਸ।
ਚਲੋ ਭਾਈ ਚੰਗੀ ਗੱਲ ਆ, ਤੁਰਿਆ ਫਿਰਦਾ ਹੈ।
ਹਾਂ, ਆ ਸੰਦੀਪ, ਪਾਣੀ ਲੈ ਕੇ ਆਈ।
ਗਰਮੀ ਵਾਲੀ ਆ ਸ਼ੇਰਾ।
ਗਰਮੀ ਆ ਤਾਇਆ, ਤੈਨੂੰ ਪਤਾ ਹੀ ਆ ਟਾਈਮ ਆ।
ਹੂੰ।
ਲਿਆਉਣੀ ਹੈ ਜੀ ਪਾਣੀ। ਮੱਥਾ ਟੇਕ ਲਈ ਸੀ।
ਲੈ ਜਿਉਂਦੀ ਰਹਿ ਭਾਈ, ਹੈ ਠੀਕ ਆ?
ਹਾਂ ਠੀਕ ਹੈ ਤਾਏ, ਤੁਸੀਂ ਦੱਸੋ ਠੀਕ ਠਾਕ ਪਹੁੰਚ ਗਏ ਤੁਸੀਂ?
ਹਾਂ ਭਾਈ ਠੀਕ ਪਹੁੰਚ ਗਏ, ਵਧੀਆ।
ਅੱਛਾ।
ਹਾਂ।
ਤੇ ਸਾਰੇ ਠੀਕ ਸੀ ਪਰਿਵਾਰ ਆਪਣੇ ਉੱਥੇ, ਮੂਰਤੀ ਹੋਰੀ?
ਵਧੀਆ ਸਾਰੇ, ਤੈਨੂੰ ਯਾਦ ਕਰਦੀ ਰਹਿੰਦੀ ਆ ਕਮਲੀ ਉਹ।
ਲੈ ਉਹਨਾਂ ਨੂੰ ਵੀ ਲੈ ਆਉਂਦੇ ਨਾਲ, ਕਦੇ ਗੇੜਾ ਮਾਰ ਜਾਂਦੇ।
ਹੋਰ? ਆਵਾਂਗੇ ਭਾਈ, ਮੈਂ ਤਾਂ ਆਇਆ ਸੀ ਬੀ ਲੈਣ।
ਅੱਛਾ।
ਮੈਂ ਆਖਿਆ ਜਾਂਦਾ ਜਾਂਦਾ ਚੱਲ ਨੇੜੇ ਪੈਂਦਾ ਪਿੰਡ, ਜਾ ਆਵਾਂ ਹੈ।
ਅੱਛਾ। ਤੇ ਤੁਸੀਂ ਤਾਂ ਇਹ ਜੀ ਬੱਸ ਤੇ ਕਿਉਂ ਆਏ? ਤੇ ਪਰ ਤੁਸੀਂ ਜੀਜੇ ਨੂੰ ਕਹਿ ਦਿੰਦੇ, ਤੁਸੀਂ ਵੀ ਨਾ ਐਵੇਂ ਬੱਸਾਂ ਤੇ ਭਕਾਈ ਕਰਦੇ ਰਹਿੰਦੇ ਹੋ, ਤੁਹਾਨੂੰ ਕਿੰਨੀ ਵਾਰੀ ਕਿਹਾ ਗਾ।
ਉਹ ਭਾਈ ਬਹੁਤ ਪੂਰ ਬੀਜੀ ਜਾਂਦੇ ਆ, ਕਰਾਹ ਕਰੂ ਲਾਈ ਜਾਂਦੇ ਆ ਆਪਦਾ। ਮੈਂ ਆਖਿਆ ਕਿਉਂ ਜਵਾਕਾਂ ਦਾ ਕੰਮ ਛਡਾਉਣਾ ਹੈ, ਮੈਂ ਹੀ ਵਗ ਜਾਂਦਾ।
ਬੇਬੇ ਬਾਪੂ ਠੀਕ ਸੀ ਤਾਇਆ ਜੀ?
ਹਾਂ ਵਧੀਆ ਸ਼ੇਰਾ, ਲੋਟ ਆ।
ਤੇ ਜੀਜਾ ਮੇਰਾ?
ਵਧੀਆ ਸਾਰੇ ਉਹ ਵੀ। ਜਾ ਮੂਰਤੀ ਵੀ ਤੈਨੂੰ ਯਾਦ ਕਰਦੀ ਹੁੰਦੀ ਹੈ, ਤੇਰਾ ਜੀਜਾ ਵੀ ਯਾਦ ਕਰਦਾ।
ਚਲੋ ਕੋਈ ਨਾ ਤਾਇਆ ਜੀ, ਪਤਾ ਮੈਨੂੰ ਉਹਨਾਂ ਦੇ ਸੁਭਾਅ ਦਾ, ਉਹ ਤਾਂ ਖੁੱਲੇ ਸੁਭਾਅ ਦੇ ਆ।
ਹਾਂ। ਹੋਰ?
ਤੇ ਹੁਣ ਨਾ ਤੁਸੀਂ ਨਾਲੇ ਰਹਿ ਕੇ ਜਾਇਓ ਸਾਡੇ ਕੋਲੇ ਮਹੀਨਾ ਡੂਢ ਮਹੀਨਾ।
ਹੋਰ ਇੱਥੇ ਹੀ ਆ ਭਾਈ ਮੈਂ ਹੈ, ਹੁਣ ਚਾਹ ਲਾ ਲਿਓ ਆਪਦਾ, ਨਾਲੇ ਮੇਰਾ ਲੈ ਜੂ।
ਹਾਂ ਤਾਇਆ ਜੀ ਕੋਈ ਗੱਲ ਨਹੀਂ, ਹੁਣ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ ਕਰੜੀ ਜੀ।
ਹੋਰ? ਠੀਕ ਆ, ਆ ਲਓ ਫਿਰ ਗਲਾਸ ਭਾਈ ਹੈ।
ਬੈਠੋ ਤੁਸੀਂ ਕਰੋ ਗੱਲਾਂ।
ਪੱਤੀ ਯਾਦ ਰੱਖੀ ਕਮਲੀਏ।
ਠੀਕ ਆ ਤਾਇਆ ਜੀ।
ਠੀਕ ਆ। ਸ਼ੇਰਾ ਬਾਲੀ ਗਰਮੀ ਹੈ, ਮੀਂਹ ਮੂੰਹ ਪਾਉ ਕਿਸੇ ਪਾਛੋਂ ਹੈ।
ਤਾਇਆ, ਮੀਂਹ ਕਿੱਥੇ ਆਊਗਾ?
ਓ ਨਹੀਂ ਸ਼ੇਰਾ।
ਲਾ ਸ਼ਰਤ।
ਛੱਤ ਉਹ ਚੱਲ ਕੋਈ ਨੀ, ਪਾਉਣਾ ਉਹ ਪਾਲੂ।
ਕਿੱਥੇ? ਨਹੀਂ ਪੈਂਦਾ ਤਾਇਆ ਮੀਂਹ।
ਆਹੋ ਭਾਈ ਤੁਹਾਨੂੰ ਜ਼ਿਆਦਾ ਪਤਾ, ਉਹਨਾਂ ਤੇ ਪਤਾ ਲੱਗ ਜਾਂਦਾ ਤੁਹਾਨੂੰ ਫੋਨਾਂ ਤੇ।
ਮੋਬਾਈਲਾਂ ਤੇ ਆਉਂਦਾ ਸਾਰਾ ਕੁਛ, ਉਹ ਟਾਈਮ ਕਿੱਥੇ ਰਿਹਾ ਪਹਿਲਾਂ ਵਾਲੇ ਹੁਣ।
ਹੋਰ ਪਸ਼ੂ ਪਛਾਰਾ?
ਵਧੀਆ ਸਾਰੇ।
ਦੁੱਧ ਬਾਦ?
ਦੁੱਧ ਬਾ ਠੀਕ ਆ।
ਚੰਗੀ ਗੱਲ ਆ ਭਾਈ। ਚਾਰ ਕਿਵੇਂ ਨਿਕਲਿਆ?
ਝਾੜ ਵਧੀਆ।
ਅੱਛਾ।
ਹੋਰ 70 ਮਣੀ ਪੈ ਗਈ ਸਾਡੇ ਤਾਂ।
ਨਾ ਛੇਰਾ, ਇੱਟੀ ਕਿੱਥੋਂ?
ਲਾ ਸ਼ਰਤ।
ਚੱਲ ਭਾਈ ਧੰਨ ਹੈ ਯਾਰ, ਛੋਟੇ ਜ਼ਮੀਨਾਂ ਤਕੜੀਆਂ ਭਾਈ।
ਤਾਇਆ ਜ਼ਮੀਨਾਂ ਬਹੁਤ ਤਕੜੀਆਂ ਸਾਡੇ, ਪਾਣੀ ਪੂਣੀ ਚੰਗੇ ਆ ਉਰੇ।
ਆਹੋ, ਠੀਕ ਆ।
ਹਾਂ।
ਚੱਲ ਫਿਰ ਦੇਖ ਕੇ ਆ ਬਿੱਲੇ, ਚਾਹ ਬਣ ਗਈ ਮੈਨੂੰ ਫੋਨ ਕਰ ਲਈ ਵੀ ਹੈ।
ਹਾਂ, ਮੈਂ ਲਿਆਉਣਾ ਚਾਹ, ਲਿਆਉਣਾ ਲਿਆਉਣਾ ਲਿਆਉਣਾ, ਆ ਗਿਆ।
ਲੈ ਵੀ ਬਲਸ਼ਾ, ਹਾਂ ਤਾਂ ਗਿਆ, ਰੱਬ ਕਿਸੇ ਬਹਾਨੇ ਨਾਲ ਹੀ ਲਿਆਉਂਦਾ। ਇਹ ਮੁੰਡਾ ਬਾਹਲੀਆਂ ਛਾਤਾਂ ਲਾਉਂਦਾ ਤੇ ਇਹ ਖਾਊ ਘਾਟਾ। ਕੋਈ ਉਹਦਾ ਰਾਜ ਹੈ ਜਿਹੜਾ ਇੱਥੇ ਆਇਆ, ਇਹਨੂੰ ਸਮਝਾਈਏ ਗੱਲੀ ਬਾਤੀ ਹੈ ਨਾ। ਚੱਲ ਆਪਾਂ ਕਰਦੇ ਢੂਈ ਸਿੱਧੀ, ਅੱਗੇ ਰੱਬ ਰਾਜੀ। ਓ ਵਾਹਿਗੁਰੂ। ਲੈ ਆ ਝੋਲਾ ਜਿਹਾ ਇੱਥੇ ਹੀ ਧਰ ਗਏ ਹੈ, ਫੇਰ ਲੈ ਜਾ ਕੇ।
ਆਹ ਤਾਂ ਕਮਲੀ ਜੀ ਨੇ ਰੂੜੀ ਲਾਤੀ। ਕਿੱਥੇ ਯਾਰ ਖੋਲਿਆਂ ਨੇ ਲਹੂ ਪੀਤਾ।
ਵਾਹ ਓਏ ਬਲਜੀਤ, ਪੀਤੀ ਹੁਣ।
ਕਿਵੇਂ ਆ ਰਾਜੂ, ਕਿੱਧਰ ਫਿਰਦਾ ਦੁਪਹਿਰੇ ਦੁਪਹਿਰੇ?
ਮੈਂ ਤਾਂ ਤੇਰੇ ਕੋਲ ਕੰਮ ਆਇਆ ਸੀ।
ਕੀ ਹੋ ਗਿਆ?
ਉਹ ਮੈਂ ਢੋਲ ਕੱਢਿਆ ਕੱਲ।
ਕੱਢ ਲਿਆ?
ਹਾਂ, ਉਹ ਬਾਹਲੀ ਘੈਂਟ ਬਣੀ ਆ, ਫਸਟ ਕਲਾਸ ਆ ਜਮਾ।
ਅੱਛਾ ਯਾਰ, ਉਹਦੇ ਵਰਗੀ ਨਹੀਂ ਹੋਣੀ, ਉਹ ਤਾਂ ਬਾਹਲੀ ਅਸਲ ਸੀ।
ਓਏ ਨਹੀਂ, ਉਹ ਤਾਂ ਉਦੋਂ ਵੀ ਬਹੁਤ ਸਿਰਾ ਗਈ, ਕੰਡਾ ਕੱਢ ਦਾਰੂ ਆ ਜਮਾ।
ਓਏ ਲਾ ਸ਼ਰਤ।
ਉਹ ਸੱਤ ਨੂੰ ਕੀ ਆ ਯਾਰ।
ਓ ਯਾਰ ਸ਼ਰਤ ਹੀ ਪਤਾ ਲੱਗੂ।
ਓਏ ਯਾਰ, ਤੂੰ ਤਾਂ ਬੇਫਾਲਤੂ ਦੀਆਂ ਗੱਲਾਂ ਕਰਦਾ, ਤੂੰ ਪੀ ਕੇ ਤਾਂ ਦੇਖੀ।
ਚੱਲ ਹੱਥ ਨੇ ਪੀਨੇ ਫਿਰ ਅੱਜ।
ਓਏ ਸੱਚ ਭਜਾਈ ਨਹੀਂ ਦਿੰਦੀ ਓਏ, ਪਾਣੀ ਪੂਣੀ ਤਾਂ ਪਿਆਂਦਾ ਘੁੱਟ।
ਪਾਣੀ ਦਾ ਪਿਆ ਤੇਰੀ ਜਾਨ ਲੱਡੂਆਂ ਦਾ ਤੋੜਾ। ਉਹ ਸੁਣਦੀ ਨਹੀਂ ਸੰਦੀਪ, ਪਾਣੀ ਲੈ ਕੇ ਆਈ ਗਲਾਸ।
ਤੂੰ ਮਜ਼ਾਕ
ਹਾਂਜੀ ਹਾਂਜੀ, ਆਈ।
ਓਏ ਹੱਥ ਨੇ ਪਾਰਟੀ ਪੂਰੀ ਦਾ ਪ੍ਰੋਗਰਾਮ ਕਰਾਂਗੇ, ਤਿਆਰ ਰਹੀਂ।
ਓਏ ਪਾਰਟੀ ਦਾ ਕਰ ਲਾਂਗੇ, ਹੌਲੀ ਬੋਲ।
ਕਿਉਂ ਓਏ?
ਉਹ ਰਿਸ਼ਤੇਦਾਰ ਆਇਆ ਯਾਰ।
ਅੱਛਾ, ਕੌਣ ਆਇਆ?
ਪਾਣੀ ਫੜ ਲਾ।
ਮੈਂ ਆਖਿਆ ਕੀ ਹਾਲ ਆ ਭਰਜਾਈ।
ਕੀ ਹੋ ਗਿਆ ਤੇਰੇ?
ਉਹ ਕੁਛ ਨਹੀਂ ਯਾਰ, ਦਰਦ ਜਿਹਾ ਹੋਈ ਜਾਂਦਾ ਛਾਤੀ 'ਚ।
ਦਰਦ ਕਾਹਦਾ ਹੋਣ ਲੱਗ ਗਿਆ ਹੁਣ ਤੇਰੇ?
ਪਤਾ ਨਹੀਂ ਕੀ ਹੋ ਗਿਆ, ਤੜਕੇ ਤੋਂ ਡਾਕਟਰ ਤੋਂ ਦਵਾਈ ਵੀ ਲੈ ਕੇ ਆਇਆ।
ਓਏ ਦਾਰੂ ਵਾਲੀ ਗੱਲ ਤਾਂ ਤੂੰ।
ਉਹ ਦਾਰੂ ਕਿੱਥੇ ਪੀਣਾ, ਕੁੜ ਕੁੜ ਤੋਂ ਦਾਰੂ।
ਓਏ ਹੌਲੀ ਬੋਲ, ਤਾਇਆ ਆ ਗਿਆ।
ਓਏ ਜਿੰਨੇ ਤੱਕ ਮੈਂ ਜਾਂਦਾ ਕਿਸੇ ਤਾਇਆ ਨੂੰ ਇਹ ਕਿਹੜਾ ਤਾਇਆ ਹੈਗਾ ਯਾਰ।
ਓਏ ਮੇਰੇ ਸਾਡੂ ਦਾ ਤਾਇਆ ਯਾਰ ਇਹ।
ਅੱਛਾ।
ਹਾਂ।
ਹੋਰ ਸ਼ੇਰਾ?
ਓਏ ਹੋਰ ਕਿਵੇਂ ਆ ਤਾਇਆ?
ਵਧੀਆ ਸ਼ੇਰਾ। ਕੌਣ ਹੈ ਮੁੰਡਾ ਭਾਈ?
ਇਹ ਤਾਇਆ ਮੇਰਾ ਦੋਸਤ ਹੈ।
ਤਾਇਆ,
ਅੱਛਾ, ਕਿਹੜੇ ਪਿੰਡੋਂ?
ਆਪਣੇ ਪਿੰਡੋਂ ਹੀ ਐ, ਭੁੱਲ ਗਿਆ ਇਹਨੂੰ?
ਮੈਂ ਪਛਾਣਿਆ ਨਹੀਂ ਸ਼ੇਰਾ।
ਓਏ ਉਦੋਂ ਛੋਟਾ ਜਿਹਾ ਹੁੰਦਾ ਸੀ ਜਦੋਂ ਤੂੰ ਆਇਆ ਸੀ।
ਅੱਛਾ ਅੱਛਾ, ਠੀਕ ਆ।
ਹੋਰ ਤਾਇਆ ਘਰ ਪਰਿਵਾਰ ਠੀਕ ਆ?
ਵਧੀਆ ਸ਼ੇਰਾ, ਵਧੀਆ, ਦਇਆ ਨਾਨਕ ਦੀ। ਆਪਣੇ ਦੱਸ ਘਰੀ ਪਰਿਵਾਰ?
ਉਹ ਵਧੀਆ ਤਾਇਆ, ਤੂੰ ਦੱਸ ਤੇਰੇ ਗੋਡੇ ਗਿੱਟੇ ਠੀਕ ਨੇ?
ਉਹ ਤੇਰਾ ਨਾਮ ਕੀ ਆ?
ਨਾਮ ਤਾਂ ਮੇਰਾ ਰਾਜੂ ਆ।
ਅੱਛਾ, ਰਾਜੂ ਆ ਤੇਰਾ ਨਾਮ।
ਹਾਂ।
ਅੱਛਾ ਅੱਛਾ, ਤੇਰਾ ਨਾਮ ਰਾਜੂ ਆ, ਠੀਕ ਆ।
ਹੂੰ।
ਤੂੰ ਭਾਈ ਛੰਨੀ ਛੁੰਨੀ ਪਾਤੀ?
ਤਾਇਆ ਪਾਉਣਾ ਬਸ, ਕਰਦਾ ਤਿਆਰੀ।
ਅੱਛਾ, ਟਾਈਮ ਹੋਇਆ ਪਿਆ ਮਹਾ।
ਹਾਂ ਪਾਉਣਾ ਮੈਂ।
ਠੀਕ ਆ, ਮੈਂ ਭਾਈ ਮਾੜਾ ਮੋਟਾ ਪਿਸ਼ਾਬ ਪਸ਼ੂਬ ਕਰਿਆ ਮਹਾ, ਗੇੜਾ ਛੇੜਾ ਦਿਆ ਮਾ।
ਜਾਇਆ ਜਾਇਆ, ਨਾਲ ਹੀ ਹੈ, ਜਾਇਆ।
ਕਰੋ ਭਾਈ ਗੱਲਾਂ ਤੁਸੀਂ। ਹਾਂ ਆਹੋ।
ਜਾਇਆ ਜਾਇਆ।
ਓਏ ਮੇਰੀ ਗੱਲ ਸੁਣ ਤੂੰ, ਇਹ ਤਾਂ ਨਹੀਂ ਬਾਲਟੀ ਪੂਲਟੀ ਰੋਕਦਾ ਆਪਾਂ ਨੂੰ?
ਓਏ ਪਾਰਟੀ ਦੇ ਕੰਮ ਲੋਕ ਰੁਕਦਾ ਇਹ।
ਹੋਰ?
ਕੱਬਾ ਵਾਲਾ ਗੱਲ ਕਰੇ।
ਆ ਕਿਉਂ ਇਹ ਜਿਹੀ ਗੱਲ ਕਰਦਾ ਇਹ?
ਉਹ ਲਾਲਚੀ ਥੋੜਾ ਦਾਰੂ ਦਾ ਯਾਰ ਇਹ।
ਫੇਰ ਤਾਂ ਚੱਲ ਠੀਕ ਆ, ਇਹਨੂੰ ਵਿੱਚ ਹੀ ਸੱਦ ਲਈ।
ਓਏ ਹੌਲੀ ਬੋਲ, ਸੁਣ ਨਾ ਜਾਵੇ ਕਿਤੇ।
ਉਹ ਫਿਰ ਇਹਨੂੰ ਸੱਦੇਗਾ ਤਾਂ ਹੈਗੀ, ਉਦੋਂ ਵੀ ਤਾਂ ਸੁਣੂਗੀ ਇਹਨੂੰ।
ਓਏ ਉਦੋਂ ਸੱਤ ਲਾਂਗੇ ਯਾਰ।
ਉਹ ਵਿੱਚ ਹੀ ਮਨੋਰੰਜਨ ਹੋ ਜੂ ਆਪਣਾ।
ਚੱਲ ਠੀਕ ਆ ਫਿਰ।
ਓਏ ਮੁਰਗਾ ਮਰਗਾ ਬਣਾਈਏ, ਕਿਵੇਂ ਕੁਛ ਕਰੀਏ?
ਬਣਾ ਲੈਨੇ ਆ।
ਓਏ ਮੈਂ ਤਾਂ ਮੁਰਗੀ ਦੇਖੀ ਸੀ, ਇਹਨਾਂ ਦੀ ਫਿਰਦੀ ਗੁਆਂਢੀਆਂ ਦੀ ਤੇਰੇ ਦੀ।
ਓਏ ਮਰੋੜ ਲੈਂਦਾ ਫਿਰ।
ਓਏ ਤੂੰ ਚਿੰਤਾ ਕਿਉਂ ਕਰਦਾ, ਮੁਰਗੀ ਫੜਨ ਦੀ ਜ਼ਿੰਮੇਵਾਰੀ ਮੇਰੀ ਆ, ਪਤਾ ਨੂੰ ਬਣਵਾਉਣਾ ਭਾਬੀ ਤੋਂ ਪਊਗਾ, ਮੈਂ ਖਾਊਂਗਾ ਵੀ ਭਾਬੀ ਹੱਥ ਦਾ ਬਣੀ।
ਓਏ ਉਹਦਾ ਫਿਕਰ ਨਾ ਕਰ, ਆਪੇ ਡੋਲੂ ਭਰਾ ਲਿਆਊ ਮੈਂ, ਤੂੰ ਜਾ ਕੇ ਤਿਆਰੀ ਕਰ।
ਬਸ ਮੈਂ ਕਰਦਾ ਤਿਆਰੀ, ਮੈਨੂੰ ਕਾਹਦੀ ਫਿਕਰ ਆ ਫਿਰ।
ਕਿਵੇਂ ਛੇਰਾ ਖਾਸੀ ਤਾਣੀ ਉਲਝ ਗਈ ਹੈ ਨਾ?
ਉਹ ਤਾਇਆ ਉਹ ਤਾਂ ਖੇਤੀਬਾੜੀ ਦੀਆਂ ਗੱਲਾਂ ਕਰਦੇ ਆ।
ਅੱਛਾ
ਉਹ ਤਾਂ ਮੈਂ ਬੀਬੂ ਬਾਰੇ ਜਾਣਕਾਰੀ ਲਈ ਆ ਤੂੰ।
ਅੱਛਾ, ਕਰ ਲੋ ਭਾਈ ਕਰ ਲੋ, ਠੀਕ ਆ।
ਚੱਲ ਚੰਗਾ ਫਿਰ ਮੈਂ ਚੱਲਦਾ, ਤੂੰ ਬਸ ਉਹ ਕੰਮ ਕਰਾ ਲਈ ਆਪਣਾ।
ਚੱਲ ਜਾ, ਮੈਂ ਪਸ਼ੂ ਨੂੰ।
ਹਾਂ ਤੂੰ ਕੰਮ ਕੁਮ ਕਰ, ਮੈਂ ਤਿਆਰੀ ਕਰਦਾ ਆਪਣੀ ਆ ਕੇ।
ਠੀਕ ਆ।
ਉਹਨੂੰ ਵੀ ਲਿਆਈ ਨਾਲ।
ਠੀਕ ਆ। ਉਹ ਸੰਦੀਪ ਦਾਣਾ ਫੜਾ ਕੇ ਜੀ, ਕਿੱਧਰ ਭੱਗ ਗਈ?
ਆ ਗਈ ਜੀ, ਆ ਗਈ।
ਕਿੱਧਰ ਭੱਗ ਗਈ ਸੀ?
ਓਹੋ, ਮੈਂ ਨਾ ਪਾ ਕੇ ਲਿਆਉਣ ਲੱਗ ਗਈ ਸੀਗੀ ਬੋਰੀ ਚੋਂ। ਨਾ ਗੱਲ ਸੁਣੋ ਸੱਚ ਮੇਰੀ, ਰਾਜੂ ਕਿਵੇਂ ਆਇਆ ਸੀ ਤੁਹਾਡੇ ਕੋਲੇ?
ਉਹਦਾ ਵੈਸੇ ਹੀ ਆਇਆ ਸੀ।
ਵੈਸੇ ਤਾਂ ਕਿਉਂ ਆਇਆ ਸੀ? ਕਿੰਨਾ ਟਾਈਮ ਤਾਂ ਖੜੇ ਗੱਲਾਂ ਕਰੀ ਗਏ।
ਉਹ ਤਾਂ ਢੋਲ ਪਾਇਆ ਦਾਰੂ ਦਾ ਨੇ, ਉਹ ਕੱਢੀ ਸੀ।
ਲੈ ਆਹ ਤਾਂ ਬਲਾਈ ਵਧੀਆ ਗੱਲ ਆ, ਨਾਲੇ ਪੈਸੇ ਨਹੀਂ ਖਰਚਦਾ ਤੇ ਨਾਲੇ ਘਰ ਦੀ ਗੱਲ ਘਰੇ ਰਹਿ ਜਾਂਦੀ ਹੈ। ਇਹ ਤੋਂ ਚੰਗਾ ਹੋਰ ਕੀ ਹੈ? ਨਾ ਹੋਰ ਕੀ ਕਹਿੰਦਾ ਸੀਗਾ ਤੈਨੂੰ?
ਉਹ ਖੜ ਜਾ, ਦੱਸਦਾ ਇੱਕ ਮਿੰਟ, ਦਾਣਾ ਪਾਇਆ ਵਾ ਮੈਂ। ਲੈ ਹੋ ਸਾਈਡ ਤੇ, ਇੱਧਰ ਹੋ ਜਾ, ਲਹੂ ਵਾਲਾ ਪੀਂਦੀਆਂ ਨੇ ਇਹ।
ਨਾ ਹੁਣ ਦੱਸ ਦੋ ਹੋਰ ਕੀ ਕਹਿੰਦਾ ਸੀ ਤੁਹਾਨੂੰ?
ਖੜ ਜਾ ਹੁਣ, ਹੱਥ ਤਾਂ ਧੋ ਲਾ ਮੈਂ ਕਿ ਸਾਰੀ ਕਥਾ ਇੱਥੇ ਸੁਣਾ ਦਿਆਂ।
ਚੱਲ ਚੰਗਾ, ਧੋ ਲਓ ਹੱਥਾਂ ਨੂੰ।
ਆ ਜਾ। ਉਹ ਫੇਰ ਬਹਿ ਜੀ, ਪਾਣੀ ਤਾਂ ਲਿਆ ਦੇ ਪੀਣ ਨੂੰ।
ਲਿਆ ਦਿੰਨੀ ਆ।
ਹੋਰ
ਆ ਲਓ ਫੜੋ। ਨਾ ਦੱਸ ਦੋ ਹੁਣ ਕੀ ਕਹਿੰਦਾ ਸੀ ਤੁਹਾਨੂੰ?
ਨਾ ਤੈਨੂੰ ਪਤਾ ਨਹੀਂ ਖਲ ਮੁੱਕੀ ਪਈ ਐ।
ਖਾਲ ਦੀ ਗੱਲ ਛੱਡੋ, ਤੂੰ ਮੈਨੂੰ ਐਂ ਦੱਸ ਵੀ ਕਹਿੰਦਾ ਕੀ ਸੀ ਉਹ ਤੈਨੂੰ?
ਹੁਣ ਦੱਸਾਂ ਤੈਨੂੰ, ਹੁਣ ਮੈਂ ਪੁੱਛ ਕੇ ਹਟੇਂਗੀ।
ਦੱਸ।
ਉਹ ਤਾਂ ਐਂ ਕਹਿੰਦਾ ਮੀਟ ਬਣਾਉਣਾ ਅੱਜ, ਮੋਟਰ ਤੇ ਬੈਠਣ ਨੂੰ ਕਹਿੰਦਾਗਾ।
ਨਾ ਮੋਟਰ ਤੇ ਕੀ ਰੋਜ਼ ਹੀ ਤੁਹਾਡੇ ਅੰਬ ਲਾਏ ਆ? ਚੱਕ ਕੇ ਮੂੰਹ ਰੋਜ਼ ਹੀ ਵਗ ਜਾਂਦੇ ਹੋ।
ਓਏ ਅੰਬ ਤਾਂ ਨਹੀਂ ਲਏ, ਪਾਰਟੀ ਕਰਨ ਨੂੰ ਕਹਿੰਦਾ ਉਹ।
ਨਾ ਪਾਰਟੀ ਕਰਨ ਨੂੰ ਉਹਦਾ ਕਿਹੜਾ ਵਿਆਹ ਧਰਿਆ ਹੋਇਆ ਵੀ ਉਹਦਾ ਮੰਗਣਾ ਹੋ ਗਿਆ ਤਾਂ ਤੈਨੂੰ ਪਾਰਟੀ ਕਰਨੀ ਆ ਉਹਨੇ?
ਉਹ ਨਾਲੇ ਮੀਟ ਖਾਣ ਨੂੰ ਕਹਿੰਦਾ, ਉਹ ਕਹਿੰਦਾ ਖਾਣਾ ਵੀ ਭਾਬੀ ਦੇ ਹੱਥ ਦਾ ਹੈ। ਨਾਲੇ ਫੜਾ ਕੇ ਜਾਊਗਾ ਉਹ, ਵਧੀਆ ਬਣਾ ਦੀ।
ਲੈ ਮੈਂ ਤਾਂ ਪੂਰੇ ਸ਼ੌਂਕ ਨਾਲ ਬਣਾ ਕੇ ਖਵਾਊਂ ਵੀ ਜਿਹੜਾ ਦੁਬਾਰਾ ਵੀ ਆ ਕੇ ਉਹ ਕਹੇ ਵੀ ਭਾਬੀ ਮੈਂ ਤਾਂ ਤੇਰੇ ਹੱਥ ਦਾ ਮੀਟ ਖਾਣਾ ਗਾ।
ਨਾਲੇ ਤਾਇਆ ਹੀ ਬੈਠੂ ਸਾਡੇ ਨਾਲ, ਮਿਰਚਾਂ ਮੁਰਚਾਂ ਘੱਟ ਹੀ ਰੱਖੀ।
ਓਹੋ, ਤਾਏ ਨੂੰ ਕਾਹਤੋਂ ਆਪਦੇ ਨਾਲ ਬਿਠਾਉਣੇ ਹੋਗੇ? ਤੁਹਾਡੀ ਉਮਰ ਦਾ ਤੇ ਤਾਏ ਦੀ ਉਮਰ ਦਾ ਕਿੰਨਾ ਫਰਕ ਆ। ਨਾਲੇ ਜੇ ਨਾਲ ਉਹਨੂੰ ਬਿਠਾਏਗਾ ਵੀ ਨਾ ਤਾਂ ਗੱਲ ਸੁਣ ਲੈ ਮੇਰੀ ਧਿਆਨ ਨਾਲ, ਉਹਨੂੰ ਸ਼ਰਾਬ ਘੱਟ ਪੀਣ ਦੇਈਂ, ਫ੍ਰੀ ਦੀ ਦੇਖ ਕੇ ਨਾ ਐਂ ਹਲਕ ਕੇ ਪੈਂਦੇ ਆ, ਤੇ ਨਾਲੇ ਬਾਅਦ ਚ ਕੋਈ ਗੱਲਬਾਤ ਹੋ ਗਈ ਤਾਂ ਆਪਣੇ ਜੁੰਮੇ ਪੈ ਜਾਊਗਾ। ਨਾਲੇ ਤਾਇਆ ਕਹੂਗਾ ਬੁਲਾਇਆ ਤਾਂ ਇਹਨਾਂ ਨੇ ਮੈਨੂੰ ਊਂ ਸੀ ਤੇ ਹੁਣ ਮੈਨੂੰ ਰੱਖ ਕੇ ਇੱਥੇ ਸ਼ਰਾਬ ਨਾਲ ਡਕਾ ਕੇ ਬਿਮਾਰ ਕਰਕੇ ਪਾਤਾ, ਸੌ ਗੱਲ ਬਣ ਜਾਂਦੀ ਆ ਬਾਅਦ ਚ।
ਕਿਧਰੇ ਕੁਛ ਨਹੀਂ ਹੁੰਦਾ ਤਾਏ ਨੂੰ।
ਹੁੰਦਾ ਤਾਂ ਕੁਛ ਨਹੀਂ ਹੈਗਾ ਗਾ, ਪਰ ਤੈਨੂੰ ਪਤਾ ਨਹੀਂ ਹੈਗਾ ਗਾ। ਤੁਸੀਂ ਤਾਂ ਹੱਥ ਨੇ ਬੋਤਲ ਪੀਣ ਜਾਂਦੇ ਹੋ ਨਾ, ਤਾਂ ਹੀ ਤੁਹਾਨੂੰ ਲੱਗਦਾ ਕਿਧਰੇ ਕੁਛ ਨਹੀਂ ਹੁੰਦਾ ਗਾ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਆਪੇ ਨਿਗਾਹ ਰੱਖੂ ਮੈਂ ਤਾਏ ਦੀ।
ਨਿਗਾਹ।
ਚੱਲ ਜਾਨਾ ਮੈਂ ਹੁਣ।
ਠੀਕ ਹੈ। ਲੈ ਮੈਂ ਤਾਂ ਉਹਨੂੰ ਮਿਲਣ ਦਾ ਬਹਾਨਾ ਭਾਲਦੀ ਸੀਗੀ, ਉਹ ਤਾਂ ਰੱਬ ਨੇ ਆਪ ਹੀ ਭੇਜਤਾ। ਪਤਾ ਨਹੀਂ ਰੱਬ ਵੀ ਕਿਹੜੇ ਰੰਗਾਂ 'ਚ ਰਾਜੀ ਹੈ। ਚੱਲ ਵਧੀਆ, ਨਾਲੇ ਆਊਗਾ ਹੁਣ ਫੜਾਉਣ। ਮੈਂ ਤਾਂ ਉਹਨੂੰ ਲਿਆ ਕੇ ਕਿਹੜਾ ਨਾ ਬਣਾ ਦਿੰਦੀ ਮੀਟ, ਪਰ ਅੱਜ ਤਾਂ ਉਹ ਆਪਦੇ ਹੱਥਾਂ ਨਾਲ ਫੜਾ ਕੇ ਜਾਊਗਾ ਤੇ ਮੈਂ ਵੀ ਉਹਨੂੰ ਪੂਰੇ ਸ਼ੌਂਕ ਨਾਲ ਬਣਾ ਕੇ ਖਵਾਊਂ। ਉਹ ਕਹਿੰਦੇ ਹੁੰਦੇ ਆ ਨਾ ਸਿਆਣੇ, ਅੰਨੇ ਦੀਆਂ ਮੱਖੀਆਂ ਵੀ ਰੱਬ ਆਪ ਹੀ ਉਡਾਉਂਦਾ, ਉਹ ਗੱਲ ਆ।
ਵਾਹ ਓ ਸੱਤਿਆ, ਕੀ ਹਾਲ ਆ? ਕਿ ਬੁਝਾ ਜਾ ਬੈਠਾ?
ਵਧੀਆ ਯਾਰ, ਆਪਦਾ ਦਾਰੂ ਵਾਲੀ ਪੀ ਯਾਰ, ਕਾਲਜਾ ਮੱਚੀ ਜਾਂਦਾ ਯਾਰ।
ਕਾਲਜਾ ਮੱਚਦਾ, ਡਾਕਟਰ ਦੀ ਦੁਕਾਨ ਕੋਲੇ ਆ, ਕੋਈ ਇਨੋ ਦੀ ਪੁੜੀ ਆ, ਕੋਈ ਕੈਪਸੂਲ ਲੈ ਲਾ ਠੰਡਾ।
ਓਏ ਲੱਸੀ ਦਾ ਗਲਾਸ ਮਾਰ ਅੰਦਰ, ਠੰਡੀਆਂ ਚੀਜ਼ਾਂ ਖਾ ਲਾ ਕੋਈ।
ਕੋਈ ਤਾਂ ਉਹੀ ਮਾਰੀ ਨਾ, ਤੂੰ ਦਵਾਈ ਦਵਾਈ ਲੈ ਲਾ ਚੰਗੀ, ਬੋਤਲ ਲਵਾ ਡਾਕਟਰ ਤੋਂ ਕੋਈ, ਜਾਂ ਕੋਈ ਹੋਰ ਤੇਜ਼ਾਬ ਵਾਲੀ ਦਵਾਈ ਲੈ ਲਾ। ਲੱਸੀਆਂ ਕੰਮ ਕਰਦੇ ਨੇ ਦਾਰੂ ਪੀਤੀ ਭਲਾ ਦੀ।
ਨਾ ਕਿਹਾ ਲੱਸੀ ਠੰਡੀ ਹੁੰਦੀ ਹੈ।
ਕੋਈ ਉਹੀ ਮਾਰੀ ਜਾਂਦਾ ਲੱਸੀ ਦਾ ਯਾਰ, ਜਾਂ ਕੋਈ ਖੀਰਾ ਪਤੀਰਾ ਖਾ ਲਾ ਕੋਈ।
ਓਏ ਤੁਸੀਂ ਤਾਂ ਊਈਂ ਭਕਾਈ ਮਾਰੀ ਜਾਂਦੇ ਹੋ। ਪਹਿਲਾਂ ਮੈਨੂੰ ਦੱਸੋ ਮਤੀਰੇ ਦੀ ਰੁੱਤ ਹੈਗੀ ਹੈ ਕਿ ਨਾ?
ਕਿਉਂ, ਮਤੀਰਾ ਮਿਲਦਾ ਨਹੀਂ?
ਓਏ ਹੁਆਰ ਉੱਚ ਮਤੀਰਾ ਮਿਲਦੀ ਨਹੀਂ।
ਬੱਲੇ ਉਹ ਤੇਰੇ, ਮਿਲਦਾ ਕਿਵੇਂ ਨਹੀਂ? ਲਾ ਸ਼ਰਤ।
ਓਏ ਲਵਾ ਦੇਗਾ ਸ਼ਰਤ, ਕੁਛ ਨਹੀਂ ਹੁੰਦਾ।
ਲਵਾ ਦਈਏ ਫਿਰ।
ਕਿਹੜਾ ਮਿਲੂ ਮਤੀਰਾ ਉਹਨਾਂ ਨੂੰ, ਬੱਲਾਂ ਸੁੱਕ ਗਈਆਂ, ਲੋ ਚੱਲੀਆਂ ਨੇ, ਇਹਨਾਂ ਦਾ ਤੈਨੂੰ ਪਤਾ ਹੈਗਾ ਹੁਣ। ਲਵਾ ਦੇ, ਲਵਾ ਦੇ।
ਰਾਜੂ, ਲਾ ਲਾ ਸ਼ਰਤ ਓਏ।
ਸ਼ਰਤ ਲਾਵਾਂ ਫਿਰ?
ਹੋਰ ਹੁਣ।
ਓਏ ਲਾ ਲਾ, ਕਿਧਰੇ ਨਹੀਂ ਮਿਲਦਾ ਮਤੀਰਾ।
ਲਾ ਲਾ, ਕਿਧਰੇ ਨਹੀਂ ਮਿਲਦਾ ਹੁਣ। ਇੰਨੀ ਤਾਂ ਗਰਮੀ ਪਈ ਜਾਂਦੀ ਆ ਯਾਰ, ਕਿਹੜੇ ਮਤੀਰੇ ਭਾਲਦਾ ਤੂੰ? ਦਰਖਤ ਵੀ ਸੁੱਕੀ ਜਾਂਦੇ ਨੇ।
ਫਿਰ ਮੈਂ ਸ਼ਰਤ ਲਾ ਲੈਣਾ।
ਤੂੰ ਸ਼ਰਤ ਲਾ ਲਾ।
ਲਾ ਲਾ, ਕੁਛ ਨਹੀਂ ਹੁੰਦਾ।
ਆਪਾਂ ਜਿੱਤਾਂਗੇ, ਸ਼ਰਤ ਲਾ।
ਚੱਲ ਫਿਰ ਤੁਸੀਂ ਕਹਿਣਾ ਤਾਂ ਬਾਲਾ ਸ਼ਰਤ ਲਾਈ ਲੈਣਾ।
ਲਾ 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 ਲਾ।
ਲੈ ਬਈ ਲੱਗੀ ਸ਼ਰਤ।
ਲੱਗੀ ਫਿਰ ਆਪਣੀ ਸ਼ਰਤ।
ਉਹ ਸ਼ਰਤ ਤਾਂ ਤੁਸੀਂ ਲਾ ਲਈ, ਕਿੰਨੇ ਰੁਪਈਆਂ ਦੀ ਐ ਤਾਂ ਦੱਸ ਦਿਓ।
ਉਹ ਬਾਈ ਰੁਪਈਆਂ ਰੁਪਈਆਂ ਤੇ ਤਾਂ ਜ਼ਮਾਨੇ ਵਗ ਗਏ, ਸ਼ਰਤ ਕੋਈ ਹੋਰ ਲਾਓ।
ਸ਼ਰਤ ਤਾਂ ਮੇਰੀ ਲੱਗ ਗਈ, ਤੁਸੀਂ ਮੈਨੂੰ 5 ਦਿਨਾਂ ਦੀ ਮੋਹਲਤ ਦੇ ਦਿਓ, ਤੁਹਾਨੂੰ ਮੈਂ ਸ਼ਰਤ ਦੱਸੂੰਗਾ ਵੀ ਸ਼ਰਤ ਲਾਈ ਕਾਹਦੀ ਆ ਮੈਂ।
ਉਹ ਮੁੰਡੇ ਦੀ ਗੱਲ ਤਾਂ ਠੀਕ ਆ, ਇਹਨੂੰ ਟਾਈਮ ਦੇ ਦਿਓ, ਮੈਂ ਆ ਗਿਆ।
ਮੈਂ ਯਾਰ ਗਲਤੀ ਨਹੀਂ ਕਰਨੀ ਸ਼ਰਤ ਲਾ ਕੇ।
ਉਹ ਤੂੰ ਘਬਰਾ ਨਾ, ਅਸੀਂ ਤੇਰੇ ਨਾਲ ਆ।
ਉਹ ਯਾਰ ਉੱਥੇ ਕਿੱਥੇ ਮਿਲਦੇ ਆ ਮਤੀਰੇ ਯਾਰ? ਤੇਰੀ ਸ਼ਰਤ ਲੱਗ ਗਈ ਇੱਕ ਵਾਰੀ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੇਰੇ ਨਾਲ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਉਹ ਕੋਈ ਨਾ ਬਲਜੀਤ, ਲੱਭੇ ਤੋਂ ਤਾਂ ਰੱਬ ਵੀ ਆ ਜਾਂਦਾ, ਟੈਨਸ਼ਨ ਨਾ ਲਈ।
ਚੱਲ ਠੀਕ ਆ ਮੁੰਡਿਓ, ਮੈਂ ਧਾਰਾਂ ਧੂਰਾਂ ਕੱਢਣੇ ਜਾ ਕੇ।
ਓਏ ਆਇਆ ਸੁਣਾ ਜਾਂਦਾ ਕੋਈ ਗੱਲਬਾਤ।
ਅੱਜ ਦਾ ਸਵਾਦ ਹੀ ਆ ਸ਼ਰਤ ਲਾ ਕੇ। ਦੇਖ ਰਗੜ ਕੇ ਰੱਖਤਾ ਨਹੀਂ ਅੱਜ ਬੈਲੀ ਚੋਟੀ ਦਾ, ਹੁਣ ਤਾਂ ਨਹੀਂ ਲਾਉਂਦਾ ਸ਼ਰਤ।
ਨਾ ਕੀ ਹੋ ਗਿਆ, ਬਲਾਈ ਖੁਸ਼ ਹੋਇਆ ਹੁਣ ਅੱਜ?
ਰਗੜਦਾ ਵੱਡਾ ਬੈਲੀ।
ਵੇ ਕਿਹਨੂੰ ਰਗੜਤਾ?
ਉਹ ਸ਼ਰਤ ਲਾ ਕੇ ਆਇਆ।
ਨਾ ਤੂੰ ਕਿਹਦੇ ਨਾਲ ਸ਼ਰਤ ਲਾ ਲਈ ਹੁਣ?
ਹੈਗਾ ਸੀ ਕੋਈ ਵੱਡਾ ਬੈਲੀ।
ਕਾਹਦੇ ਪਿੱਛੇ ਲਾਈ ਆਏ ਤਾਂ ਦੱਸ ਦੇ।
ਆ ਮਤੀਰੇ ਪਿੱਛੇ ਲਾਈ ਆ।
ਓਹੋ, ਤੈਨੂੰ ਆਈ ਕਿਉਂ ਨਹੀਂ ਹੈਗੀ? ਇੱਕ ਤਾਂ ਮਤੀਰਾ ਸੀਗਾ, ਉਹੀ ਆਪਾਂ ਜਵਾਕਾਂ ਨੂੰ ਖਵਾ ਦਿੰਦੇ, ਤੂੰ ਮਤੀਰੇ ਪਿੱਛੇ ਸ਼ਰਤ ਲਾਇਆ ਆ।
ਉਹ ਤੂੰ ਮਤੀਰੇ ਰੋਨੇ, ਮੈਂ ਪੈਸੇ ਲਊ ਉਹਦੇ ਵੱਟੇ।
ਨਾਲੇ ਜੇ ਸ਼ਰਤ ਲਾਉਣੀ ਆ ਨਾ, ਲੱਖ 2 ਲੱਖ ਦੀ ਲਾਈ, ਇਹ ਤਾਂ ਬਾਲੀ ਸੋਹਣੀ ਗੱਲ ਆ।
ਤਾਇਆ ਪੁਰਾਣਾ ਬੰਦਾ, ਕੋਈ ਗੱਲਬਾਤ ਸੁਣਾ।
ਓਏ ਪੁਰਾਣਾ ਕਿੱਡਾ ਕਾਂ, ਮੈਂ ਘੁੰਮਿਆ ਫਿਰਿਆ ਬਾਹਲਾ ਛੇਰਾ।
ਤਾਂ ਵੀ ਤਾਇਆ ਉਮਰ ਦਾ ਤਾਂ ਫਰਕ ਹੁੰਦਾ ਹੀ ਹੈ।
ਹਾਂ ਆਹੋ ਆਹੋ।
ਸੁਣਾ ਕੋਈ ਹੱਡ ਬੀਤੀ ਗੱਲ ਕੋਈ ਆਪਦੀ ਪੁਰਾਣੀ।
ਓਏ ਗੱਲ ਮੈਨੂੰ ਐ ਆਉਂਦੀ ਨੀ ਛੇਰਾ। ਉਹ ਤੂੰ ਐਵੇਂ ਕਹੀ ਜਾਂਦਾ ਸੀ, ਢੋਲ ਢੋਲ ਗੱਲ ਕਰਦਾ ਸੀ ਯਾਰ।
ਤੋਲੋ ਲਿਆ ਨੀ ਤੂੰ, ਦਿਖਾ ਨਾ ਤਾਈ ਨੂੰ ਫਿਰ ਲੁਕੋਈ ਜਾਂਦਾ ਪਿੱਛੇ।
ਉਹ ਲਿਆਂਦਾ ਸਾਹ ਪ੍ਰਬੰਧ ਹੋਇਆ। ਉਹ ਮੈਂ ਤਾਂ ਕਹਿੰਦਾ
ਉਹ ਤੇਲ ਤੇ ਚੱਲਦੀ ਹੁੰਦੀ ਆ ਗੱਡੀ, ਮੈਂ ਤੈਨੂੰ ਦੱਸਾਂ।
ਲੈ ਦੇ ਪੂਰੀ ਪਿਓਰ ਆ ਤਾਇਆ, ਸਮੈਲ ਲੈ ਕੇ ਦੇਖੀ ਤੂੰ, ਪਤਾ ਲੱਗੂ ਤੈਨੂੰ।
ਉਹ ਲਵਾ ਪੂਰਾ।
ਲੋ ਤਾਂ ਪਤੰਦਰਾ ਤੂੰ ਮਿੱਟੀ ਦਾ ਤੇਲ ਹੀ ਲਈ ਫਿਰਦਾ ਨਾ।
ਮੈਂ ਕਿਹੜਾ ਦੇਖੀ ਕਰੰਟ ਕੱਢਦੀ।
ਅੱਛਾ,
ਹੋਰ
ਤਾਇਆ ਤੂੰ ਲਾ ਲੈਣਾ।
ਉਹ ਥੋੜੀ ਘਣੀ ਗਰਮ ਰਹਿੰਦਾ ਸਰੀਰ।
ਬਾਲੀ ਤਾਂ ਨਹੀਂ ਪੀਂਦਾ ਕਿਤੇ?
ਨਾ ਨਾ, ਬਾਹਲੀ ਦਾ ਆਪਾਂ ਲਾਲਚ ਨਹੀਂ ਕਰਦੇ ਤੇ।
ਤਾਂ ਤੈਨੂੰ ਲੱਗਦਾ ਤਾਂ ਹੈ ਨਹੀਂ ਤੂੰ ਪੀਂਦਾ ਹੋਵੇਂਗਾ ਦੇਖ ਕੇ।
ਉਹ ਛੇਰਾ ਇਹ ਪੀਣੀ ਚਾਹੀਦੀ ਆ ਮਾੜੀ ਮੋਟੀ।
ਹਾਂ, ਇਹ ਬਿਮਾਰੀ ਬਮੂਰੀ ਕਹਿੰਦੇ ਦੂਰ ਹੋ ਜਾਂਦੀ ਹੈ ਨਾ ਜੇ ਕੋਈ ਹੋਵੇ।
ਹਾਂ, ਫੌਜੀ ਪੀਂਦੇ ਆ ਯਾਰ।
ਫੌਜੀ
ਹਾਂ, ਇਹ ਗੱਲ ਤੇਰੀ ਠੀਕ ਆ,
ਹਾਂ,
ਦਾ ਕੋਈ ਅੰਗਰੇਜ਼ੀ ਅੰਗਰੂਜੀ ਪੀਂਦੇ ਨੇ ਉਹ।
ਸਿਆਣੀ ਆ।
ਤਾਇਆ ਖੂਨ ਖਾਨ ਪਤਲਾ ਰਹਿੰਦਾ ਇਹਦੇ ਨਾਲ ਹਨਾ।
ਉਹ ਠੀਕ ਰਹਿੰਦਾ, 4 ਸਾਲ ਵੱਧ ਜੀ ਜਾਂਦਾ ਯਾਰ ਬੰਦਾ ਹੈ, ਰੋਟੀ ਹਜਮ ਆਉਂਦੀ
ਹਾਂ, ਹੱਥ ਨੇ ਫਿਰ ਲਾ ਲੈਣਾ ਤੂੰ ਪੈਗ ਹੈ।
ਆ। ਇੱਕ ਅੱਧਾ ਹੀ, ਬਾਹਲੀ ਨਹੀਂ, ਬਾਹਲੀ ਤਾਂ ਇਹ ਫਿਰ ਨਾਮਰਾਦ ਚੀਜ਼ ਹੈ।
ਅੱਛਾ।
ਉਹ ਸਰੀਰ ਸਾਫ਼ ਹੋ ਜਾਂਦਾ, ਨਾਲੇ ਅਟੈਕ ਅਟੂਕ ਨਹੀਂ ਆਉਂਦਾ ਇਹਦੇ ਨਾਲ।
ਆ ਆ ਆ ਆ ਆ ਇਹਨੂੰ ਪਤਾ ਹੈ ਆ।
ਤਾਂ ਹੀ ਤੇਰੀ ਉਮਰ ਦਾ ਪਤਾ ਨਹੀਂ ਲੱਗਦਾ।
ਲਾਹੌਰ ਹੋਣਾ।
ਉਮਰ ਦਾ ਤਾਂ ਤੇਰੀ ਕਿੰਨੀ ਕੁ ਹੋਊਗੀ?
ਉਮਰ ਮੇਰੀ ਬਸ ਬਾਹਲੀ ਨਹੀਂ ਹੈਗੀ, ਬਸ ਆਹੀ 60 70 ਸਾਲ ਹੋਊ।
ਅੱਛਾ, ਲੱਗਦੀ ਤਾਂ ਹੈ ਨਹੀਂ ਇੰਨੀ।
ਹੋਰ ਉਹ ਛੇਰਾ ਮੈਂ ਸੰਭਾਲ ਵਾਲੀ ਰੱਖੀ ਆ।
ਤਾਂ ਪਹਿਲਾਂ ਪਹਿਲਵਾਨੀ ਵੀ ਕਰਦਾ ਰਿਹਾ ਤੂੰ?
ਖੜ ਜਾ, ਘੁੱਟਣਾ ਡਾ ਦੀ ਕਿਤੇ।
ਹਾਂ, ਬਾਹਲੀ ਕੌੜੀ ਆ ਬਈ।
ਕਿਉਂ
ਕਿਵੇਂ ਤਾਇਆ ਛੱਟਾ?
ਆ ਲੋਟ ਹੈ, ਠੀਕ ਆ।
ਕੱਢਦੀ ਕਰੰਟ?
ਤਾਇਆ ਰਹੀ ਹਿਸਾਬ ਨਾਲ।
ਰੂੜੀ ਮਾਰ ਕੇ ਆਏ, ਰੂੜੀ ਮਾਰ ਕੇ।
ਨਹੀਂ ਨਹੀਂ, ਹੋਰ ਠੀਕ ਆ, ਠੀਕ ਆ।
ਸਮਾਨ ਵਧੀਆ ਪਾਉਂਦਾ, ਤੇਜ਼ ਹੋਣਾ।
ਹਾਂ, ਭਲਵਾਨੀ ਬਹੁਤ ਕਰੀ ਆ ਸ਼ੇਰਾ ਮੈਂ।
ਅੱਛਾ, ਪੂਰੀ ਜਾਨ ਸੀ ਤਾਂ ਉਦੋਂ ਤੇਰੀ ਚ।
ਬੜੇ ਬੜੇ ਕੰਨ ਮਲੇ ਆ ਭਲਵਾਨਾਂ ਦੇ।
ਅੱਛਾ।
ਮਾਂ ਤਾਂ
ਨਾ ਹੁਣ ਕਿਤੇ ਜਾਨ ਨਹੀਂ ਹੈਗੀ।
ਹੈਗੀ ਆ, ਮੈਂ ਤਾਂ ਗੁੱਟ ਨਹੀਂ ਛੜਾ
ਹਾਂ, ਗੱਲ ਤੇ ਕਰਦਾ।
ਕੋਈ ਦੱਸਗਾ ਪੁਰਾਣਾ ਦਾ ਫਿਰ ਦਾ ਤੂੰ ਜਿਹੜਾ ਮਾਰ ਦਿੰਦਾ ਸੀ ਪਹਿਲਾਂ ਭਲਵਾਨਾਂ ਦੇ।
ਸਕਦਾ ਛੇਤੀ ਛੇਤੀ। ਉਹ ਸ਼ੇਰਾ ਹੁਣ ਨਾ ਘੁਲਣ ਘਾਲ ਨਾਲ ਤਾਂ ਰਿਹਾ ਨਹੀਂ ਸਮਾਂ, ਠੀਕ ਆ। ਉਹ ਤਾਂ ਗੱਲਾਂ ਤਜਰਬਾ ਬਹੁਤ ਆ।
ਤਜਰਬਾ ਹੀ ਦੇ ਦੇ ਕੋਈ ਫਿਰ।
ਹਾਂ, ਤਜਰਬਾ ਛੇਰਾ ਦੱਸ ਦਿੰਨੇ ਆ ਭਰਾਵਾ, ਜੇ ਪੱਲੇ ਬੰਨ ਲੋਗੇ ਮੁੱਲ ਆ ਗੱਲਾਂ ਦਾ, ਮੈਂ ਤੈਨੂੰ ਦੱਸਾਂ ਤੁਹਾਨੂੰ।
ਪੱਲੇ ਦਾ ਬੰਨ ਤਾਂ ਤੇਰੇ ਕੋਲੇ ਆਏ ਆ।
ਤੈਨੂੰ ਆਇਆ ਤਾਂ ਤੇਰੇ ਕੋਲੇ ਸੀ।
ਉਹ ਤਾਂ ਮੈਂ 500 ਰੁਪਇਆ ਲੈਣਾ ਇੱਕ ਗੱਲ ਦਾ।
ਅੱਛਾ।
ਸਹੀ ਗੱਲ ਆ।
ਉਹ ਤੈਨੂੰ ਆ ਦੋ ਹਾੜੇ ਹੋਰ ਲਵਾ ਦਿਆਂਗੇ, ਤੂੰ ਗੱਲ ਦੱਸ ਵਧੀਆ।
ਹਾਂ, ਇਹਦਾ ਮੈਨੂੰ ਲਾਲਚ ਲੂਲਚ ਨਹੀਂ, ਮੈਂ ਤੈਨੂੰ ਦੱਸਾਂ।
ਉਹ ਤੈਨੂੰ ਲਿਆ ਦੇ, ਵਧੀਆ ਲਿਆ ਦੇ ਕਿਤੋਂ ਉਹ ਭਾਲ ਕੇ ਅੰਗਰੇਜ਼ੀ।
ਹਾਂ, ਉਹ ਦੱਸ ਦਿੰਨਾ, ਉਹ ਤੁਸੀਂ ਮੇਰੇ ਜਵਾਕ ਹੋ ਤਾਂ ਕਰਕੇ ਨਾ ਮੈਂ ਗੁਣ ਦੀਆਂ ਗੱਲਾਂ ਕੁਛ ਦੱਸ ਦਿੰਨਾ।
ਉਹ ਤਾਂ ਐਡੀ ਦੂਰੋਂ ਅਸੀਂ ਤੇਰੀਆਂ ਗੱਲਾਂ ਸੁਣਨੀ ਆਏ ਸੀ।
ਉਹ ਦੱਸ ਦਿੰਨਾ ਛੇਰਾ ਫਿਰ।
ਉੱਚੀ ਵੀ ਤਾਂ ਕਿਸੇ ਟਾਈ ਅੜ ਜੇ ਤਾਂ ਦਾ ਪੈ ਕੋਈ ਕੰਮ ਹੀ ਆ ਜੇ।
ਇੱਕ ਤਾਂ ਛੇਰਾ ਗੱਲਾਂ ਕਈ ਹੁੰਦੀਆਂ, ਇੱਕ ਤਾਂ ਕਿਸੇ ਦੇ ਘਰੇ ਜਦੋਂ ਜਾਈਏ
ਅੱਛਾ।
ਹਾਂ।
ਖਗੂਰਾ ਵਾਰ ਕੇ ਜਾਈਏ।
ਅੱਛਾ ਤਾਇਆ।
ਹਾਂ, ਤੇ ਭਾਈ ਦੂਜੀ ਨੰਬਰ ਜਿਹੜੀ ਗੱਲ ਹੈ, ਜਿਹੜੀ ਯਾਰੀ ਦੋਸਤੀ ਹੈ, ਤੁਸੀਂ ਆੜੀਆਂ ਪਾਉਂਦੇ ਹੋ ਹਨਾ,
ਹਾਂ, ਆੜੀ ਤਾਂ ਆਪਣੀ ਹੁੰਦੀ ਹੀ ਹੈ।
ਇਹ ਬਾਹਰੇ ਦੀ ਬਾਹਰੀ ਰੱਖੇ।
ਅੱਛਾ।
ਹਾਂ, ਇਹ ਘਰ ਦੀ ਨਾ ਰੱਖੇ, ਨਾ ਤਾਂ ਜਾਓ ਨਾ ਆਓ।
ਅੱਛਾ ਤਾਇਆ।
ਹਾਂ, ਕੋਈ ਜ਼ਰੂਰੀ ਦਾ ਕੰਮ ਆ, ਪਤਾ ਸਤਾ ਲੈਣਾ ਭਾਈ, ਉਹ ਸਾਦਾ ਨਹੀਂ ਜਾਣਾ ਪੈਂਦਾ।
ਉਹ ਤਾਂ ਫਿਰ ਜਾਣਾ ਹੀ ਪੈਂਦਾ ਮਾੜਾ ਮੋਟਾ ਤਾਂ।
ਹਾਂ, ਉਹ ਮਿਲਣਾ ਜੁਲਣਾ ਖਾਣਾ ਪੀਣਾ ਜੋ ਵੀ ਆ, ਉਹ ਬਾਹਰ ਦਾ ਹੁੰਦਾ।
ਅੱਛਾ, ਬਾਹਰ ਬਾਹਰ ਦੀ ਰੱਖੇ ਬਸ ਹਾਂ ਬੰਦਿਆਂ ਘਰੇ ਨਾ ਵਾੜੇ ਕਿਸੇ ਨੂੰ ਬਸ।
ਬਾਹਰ ਬਾਹਰ ਦਾ ਰੱਖੇ, ਘਰ ਦਾ ਨਹੀਂ ਹੁੰਦਾ। ਹਾਂ, ਸਾਡੇ ਦਾਦੇ ਹੋਰੀ ਵੀ ਇਹੀ ਕਹਿੰਦੇ ਹੁੰਦੇ ਸੀ, ਬਾਪੂ ਹੋਰੀ।
ਠੀਕ ਹੈ, ਤਾਂ ਹੀ ਲੋਕ ਪੁਰਾਣੇ ਲੋਕ ਫਿਰ ਐਂ ਕਰਦੇ ਹੋਣਗੇ।
ਹਾਂ, ਬਹੁਤ ਚੀਜ਼ਾਂ ਨੇ ਜਿਹੜੀਆਂ ਭਾਈ ਦੇਖਣ ਵਾਲੀਆਂ, ਸੁਣਨ ਵਾਲੀਆਂ ਤੇ ਸਮਝਣ ਵਾਲੀਆਂ ਨੇ।
ਠੀਕ ਹੈ ਤਾਇਆ।
ਇੱਕ ਕਿਸੇ ਦੀ ਰਸੋਈ ਵੱਲ ਨਾ ਝਾਕੇ ਕਦੇ ਵੀ।
ਠੀਕ ਆ ਤਾਇਆ।
ਹਾਂ, ਕਦੇ ਵੀ। ਤੇ ਭਾਈ ਹੋਰ ਸੁਣ ਲੈ, ਸਹੁੰ ਨਾ ਖਾਵੇ ਕਦੇ ਵੀ,
ਠੀਕ ਆ।
ਨਾ ਝੂਠੀ ਨਾ ਸੱਚੀ, ਨਾ ਮਾਂ ਦੀ, ਪਿਓ ਦੀ, ਗੁਰੂਆਂ ਦੀ, ਕਿਸੇ ਦੀ ਸਹੁੰ ਨਹੀਂ ਖਾਣੀ ਚਾਹੀਦੀ।
ਠੀਕ ਹੈ। ਕਿਵੇਂ ਤਾਇਆ?
ਇਹ ਮਾੜੀ ਗੱਲ ਹੁੰਦੀ ਆ।
ਅੱਛਾ।
ਹਾਂ, ਤੁਹਾਨੂੰ ਉਮਰ ਪਾ ਕੇ ਪਤਾ ਲੱਗ ਜੂ ਯਾਰ, ਮੂਹਰੇ ਹੁੰਦੀਆਂ ਨੇ ਇਹ ਗੱਲਾਂ,
ਠੀਕ ਆ।
ਸੌਂ ਦਾ ਤਾਂ ਆਪਾਂ ਵੀ ਖਾਏ ਨਾ ਘਰੇ ਲੋਕ।
ਉਹ ਫਿਰ ਮਾੜੀ ਹੁੰਦੀ ਆ ਇਹ।
ਅੱਛਾ ਤਾਇਆ।
ਹਾਂ, ਹੋਰ ਸੁਣ ਲੈ ਭਾਈ, ਟਾਈਮ ਨਾਲ ਖਾਈਏ ਪੀਏ ਆਪਦਾ, ਟਾਈਮ ਨਾਲ ਉੱਠੀਏ ਸੋਈਏ, ਇਹ ਸਾਰੀਆਂ ਗੱਲਾਂ ਧਿਆਨ ਰੱਖਣ ਵਾਲੀਆਂ। ਸਾਰਿਆਂ ਤੋਂ ਵੱਡੀ ਗੱਲ ਹੈ ਜਿਹੜੀ, ਇੱਕ ਭੇਤ ਨਾ ਦੇਵੇ।
ਅੱਛਾ ਤਾਇਆ।
ਹਾਂ,
ਆਪਾਂ ਤਾਂ ਹਰੇ ਨੂੰ ਕਹਿੰਦੇ ਵੀ ਮੈਂ ਜਾਇਆ ਕਰਦਾ ਵਾਹ ਕਰਦਾ।
ਇਹ ਘਰ ਆ ਕੇ ਭੇਤ ਤਾਂ ਜ਼ਮੀਨ ਦਾ ਦੇਵੇ ਭਾਈ, ਜਿੰਨਾ ਕੁ ਉਹਦਾ ਹੱਕ ਆ ਉਹਨਾਂ ਭੇਤ ਦਿਓ।
ਦੇਣਾ ਨਹੀਂ ਚਾਹੀਦਾ। ਪੈਦੂ ਬਾਅਦ ਨਹੀਂ ਭੇਜ ਦਿੰਦੇ ਫਿਰ।
ਹਾਂ ਹਾਂ, ਇਹ ਵੀ ਭਾਈ ਸਿਆਣੇ ਕਹਿੰਦੇ ਹੁੰਦੇ, ਇੱਕ ਭਾਈ ਛੱਤ ਨਾ ਲਾਵੇ,
ਅੱਛਾ ਤਾਇਆ। ਠੀਕ ਆ।
ਸ਼ਰਤ ਲਾਉਣੀ ਚਾਹੀਦਾ।
ਇਹ ਵੀ ਬਰਬਾਦ ਕਰ ਦਿੰਦੀ ਹੈ ਬੰਦੇ ਨੂੰ।
ਅੱਛਾ ਤਾਇਆ।
ਹੋਰ ਛੱਤ, ਸੱਟਾ, ਜੂਆ ਇੱਕੋ ਹੀ ਤਾਂ ਗੱਲ ਹੈ ਯਾਰ, ਇਹ 'ਚ ਇੱਕ ਬਰਬਾਦ ਹੋ ਜਾਂਦਾ ਹੈ, ਇੱਕ ਬਣ ਜਾਂਦਾ ਹੈ।
ਅੱਛਾ।
ਸ਼ਰਤ ਆਪਾਂ ਆਮ ਲਾਈ ਉਹਨੇ ਵੀ ਲਾ ਸ਼ਰਤ ਭਾਈ
ਹਾਂ, ਇਹ ਕਹਿ ਰੋ ਪਾਂਡੂ ਸੀ ਜਿਹੜੇ
ਹਾਂ ਜੀ, ਅੱਜ ਸ਼ਰਤ ਲਾਉਣੇ ਆਪਾਂ।
ਹਾਂ ਤਾਇਆ।
ਉਹ ਛੱਤਾਂ ਲਾ ਕੇ ਨਾ ਬਰਬਾਦ ਹੋਇਆ ਯਾਰ।
ਅੱਛਾ।
ਉਹ ਮੇਰੇ ਯਾਰ ਤੁਸੀਂ ਪੜ੍ਹਦੇ ਨਹੀਂ, ਦੇਖਦੇ ਨਹੀਂ ਯਾਰ, ਇੱਕ ਤੁਸੀਂ ਕੀ ਕੰਮ
ਤੈਨੂੰ ਤਾਂ ਫਿਰ ਤੂੰ ਪੁਰਾਣਾ
ਤਾਇਆ।
ਜਾਂਦੇ ਹੋ ਯਾਰ ਤੁਸੀਂ?
ਤੂੰ ਤਾਂ ਫਿਰ ਪੁਰਾਣਾ ਵੀ ਤੈਨੂੰ ਸਾਰੀ ਗੱਲ ਦਾ ਪਤਾ ਹੈ।
ਉਹ ਜਾ ਫੜਿਆ ਹੋਇਆ ਹੈਗਾ ਮੈਨੂੰ ਸਾਰਾ ਪਤਾ।
ਤਾਂ ਹੀ ਤੇਰੇ ਕੋਲ ਆਈ ਪੁੱਛਣਾ ਹੈ ਸਾਰੀ।
ਉਹ ਜਾ ਯਾਰ, ਮੈਂ ਨਾਲੇ ਕਹਿੰਦੇ ਪੜ੍ਹਿਆ ਲਿਖਿਆ ਛਾਲਾ ਹੁੰਦਾ, ਮੈਨੂੰ ਲੱਗਦਾ ਤੁਸੀਂ ਕਮਲੇ ਹੋ ਯਾਰ।
ਫਿਰ ਤੂੰ ਤਾਂ ਫਿਰ ਉਮਰ ਹੜਾਈ ਬੈਠਾ, ਸਾਰੀ ਗੱਲ ਤੈਨੂੰ ਗਿਆਨ ਹੈ ਸਾਰੀ ਗੱਲਾਂ ਦਾ।
ਉਹ ਅਸੀਂ ਕਾਰੋ ਪਾੜੂ ਆ ਜਿਹੜੇ ਯਾਰ, ਇਹ ਸਾਰੇ ਦੇਖੇ ਹੋਏ ਆ, ਜਾਣੀ ਇਹ ਸੁਣੇ ਹੈ ਇਹ।
ਅੱਛਾ। ਅੱਛਾ।
ਆ ਪੰਡਤ ਸੁਣਾਉਂਦੇ ਸੀ, ਸਾਡੇ ਦਾਦੇ ਵੀ ਸੁਣਾਉਂਦੇ ਰਹੇ ਆ।
ਹਾਂ, ਉਹ ਤਾਂ ਫਿਰ ਕਹਾਣੀ ਸੁਣਾਉਂਦਾ ਹੋਊ ਪੰਡਤ ਕੋਈ।
ਹਾਂ, ਉਹਨਾਂ ਤੋਂ ਬਹੁਤ ਕੁਝ ਮਿਲਦਾ ਗੱਲਾਂ ਤੋਂ।
ਅੱਜ ਕੱਲ ਤਾਂ ਕੋਈ ਬਾਤ ਨਹੀਂ ਬੂਤ ਨਹੀਂ ਪਾਤਾ ਅੱਜ ਕੱਲ ਤਾਂ ਹੀ ਤੇਰੇ ਕੋਲ ਆਏ ਅਸੀਂ।
ਓਏ ਅੱਜ ਕੱਲ ਤਾਂ ਫੋਨਾਂ ਦੇ ਲੈ ਲਏ ਯਾਰ ਲੋਕ।
ਹੋਰ ਅੱਜ ਕੱਲ ਤਾਂ ਲੈ ਕੇ ਕੋਈ ਰਿਸ਼ਤੇਦਾਰ ਆਏ ਐ ਬੈਠੇ ਦਾ ਬੈਂਕਾਂ ਨਹੀਂ ਆਇਆ, ਤਾਂ ਹੀ ਅਸੀਂ ਤੇਰੇ ਕੋਲੇ ਆਏ ਆ ਫਿਰ।
ਹੋਰ ਸਿਆਣੇ ਬੰਦੇ ਕੋਲੇ ਬੈਠਦੇ ਨਹੀਂ ਤੇ ਕੋਈ ਤੇਰਾ ਕੁਝ ਮਿਲਦਾ ਨਹੀਂ ਹੈ ਨਾ। ਯਾਰ ਤੁਸੀਂ ਐਂ ਕਰੋ, ਮੈਂ ਹੁਣ ਨਾ ਮੈਨੂੰ ਨੀਂਦ ਜੀ ਆਉਂਦੀ ਆ ਹੈ।
ਤੂੰ ਆਹ ਹਾੜਾ ਤਾਂ ਲਾ ਲੈ ਇੱਕ ਹੋਰ।
ਉਹ ਨਹੀਂ ਬਸ ਮੈਂ ਤਾਂ ਉਹ ਨਾ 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 ਨਾ, ਆਪਾਂ ਲਾਲਚ ਨਹੀਂ ਕਰਦੇ ਹੁੰਦੇ, ਤੈਨੂੰ ਤਾਂ ਹੈ ਨਾ ਪਿਆ ਯਾਰ ਮੈਂ।
ਉਹ ਥੋੜੀ ਜਿਹੀ ਲਾ ਲਾਂਗੇ ਤਾਂ ਹੀ ਤਾਂ ਤੇਰੀ ਉਮਰ ਦਾ ਫਰਕ ਹੈ ਫਿਰ।
ਹੋਰ ਨਹੀਂ ਹੁਣ ਨੂੰ ਤਾਂ ਉੱਡ ਜਾਂਦੀ ਸ਼ਪਾ ਹੈ।
ਗੱਲ ਤੇਰੀ ਠੀਕ ਹੈ।
ਠੀਕ ਆ ਸਰਾ, ਤੁਸੀਂ ਕੋਈ ਲਾਉਣੀ ਹੈ ਕੁਛ ਲਾ ਲਿਓ ਹੈ।
ਨਾ ਨਾ, ਬਸ ਤਾਂ
ਮੈਂ ਹੋਰ ਵੀ ਨਾ
ਠੀਕ ਆ, ਬਸ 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 ਭਾਈ।
ਚੱਲ ਠੀਕ ਹੈ।
ਗੱਲਾਂ ਤਾਂ ਵਧੀਆ ਦੱਸੀ ਗਿਆ ਹਨਾ।
ਗੱਲਾਂ ਤਾਂ ਜਾਣੀ ਜਾਣਾ ਬੰਦਾ ਤਾਂ ਯਾਰ ਸਾਰੀ ਗੱਲਾਂ ਜਾਣਦਾ ਇਹ।
ਪੂਰਾ ਵਧੀਆ ਲੱਗਦਾ।
ਸਿਆਣੀਆਂ ਗੱਲਾਂ ਕਰਦਾ ਤਾਂ।
ਹੁਣ ਗੱਲਾਂ ਤਾਂ ਦੱਸ ਗਿਆ ਤਾਂ ਅਮਲ ਕਰਿਓ ਇਹਦੇ ਉੱਤੇ।
ਹਾਂ, ਫਿਰ ਇੱਧਰ ਵੀ ਸੀ ਪਾ ਉਧਰ ਵੀ ਕੱਢਤਾ ਉਹ ਗੱਲ ਹੋ ਜੇ।
ਕਰਾਂਗੇ ਯਾਰ ਅਮਲ ਪੱਕਾ ਕਰਾਂਗੇ। ਅਮਲ ਤਾਂ ਫਿਰ ਕਰਨੀ ਪਊ ਬਈ।
ਹਾਂ ਹਾਂ, ਗੱਲਾਂ ਚੰਗੀਆਂ
ਵਧੀਆ ਬਈ, ਗੱਲਾਂ ਤਾਂ ਬਹੁਤ
ਫਿਰ ਹੀ ਫਾਇਦਾ।
ਹਾਂ।
ਸਿਆਣੀਆਂ ਪੈਰਾ।
ਹੋਰ।
ਕਦੇ ਫਿਰ ਵੀ ਗੇੜਾ ਮਾਰਨਾ ਯਾਰ।
ਨਾ ਤੂੰ ਇੰਨੇ ਦਿਨ ਆਇਆ ਨਹੀਂ ਹੈਗਾ, ਡੋਲੂ ਫੜਾਉਣ ਵੀ ਨਹੀਂ ਆਇਆ।
ਛੱਡ ਦੇ ਹੁਣ, ਬਸ ਕੁਛ ਨਹੀਂ ਹੋਇਆ।
ਆਏ ਮੂੰਹ ਬਣਾਇਆ ਪਾਥੀ ਵਰਗਾ।
ਬਸ ਫੇਰ ਦੱਸੂਗਾ, ਕੁਛ ਨਹੀਂ ਹੋਇਆ।
ਲੈ ਫੇਰ ਦੱਸੂਗਾ, ਇਹਨੂੰ ਪਤਾ ਨਹੀਂ ਹੁਣ ਕਾਹਦੀ ਟੈਨਸ਼ਨ ਪੈ ਰਹੀ ਹੈ, ਮੂੰਹ ਤਾਂ ਵੇਖ ਸਜਾਇਆ। ਨਾ ਗੱਲ ਸੁਣ ਵੇ, ਕਾਹਦਾ ਦੁੱਖ ਆ ਤੈਨੂੰ, ਕਾਹਤੋਂ ਮੂੰਹ ਬਣਾ ਰੱਖਿਆ ਏਡਾ?
ਮੂੰਹ ਬਣਾਉਣੀ ਆ, ਸ਼ਰਤ ਲਾਈ ਹੈਗੀ।
ਸ਼ਰਤ ਸਾਡੇ ਵਾਲਾ ਵੀ ਲਾਈ ਬੈਠਾ ਸ਼ਰਤ ਤਾਂ।
ਉਹ ਭਾਬੀ, ਉਸ ਨਾਲ ਤਾਂ ਮੈਂ ਸ਼ਰਤ ਲਾਈ ਆ।
ਤੇ ਫਿਰ ਮੂੰਹ ਕਾਹਦੇ ਵਾਸਤੇ ਬਣਾਇਆ?
ਮੂੰਹ ਤਾਂ ਬਣਾਉਣਾ ਹੀ ਆ, ਮੈਂ ਤਾਂ ਦਿਨੋਂ ਦਿਨ ਸੁੱਕੀ ਜਾਂਦਾ ਗਾ। ਜਿਹੜੀ ਚੀਜ਼ ਦੀ ਰੁੱਤ ਹੀ ਨਹੀਂ ਹੈਗੀ, ਉਹ ਚੀਜ਼ ਕਿੱਥੋਂ ਲਿਆਉਂਗਾ ਹੁਣ ਮੈਂ?
ਲੈ ਆਏਂ ਤਾਂ ਦੱਸ, ਲਾਈ ਕਾਹਦੀ ਆ ਸ਼ਰਤ ਤੂੰ ਉਹਦੇ ਨਾਲ?
ਸ਼ਰਤ ਤਾਂ ਮੈਂ ਮਤੀਰੇ ਦੀ ਲਾਈ ਆ।
ਲੈ ਫੇਰ ਕਾਹਤੋਂ ਟੈਨਸ਼ਨ ਲੈਣਾ ਜਦੋਂ ਮੈਂ ਬੈਠੀ ਹੈਗੀ? ਤੂੰ ਮੈਨੂੰ ਦੱਸਦਾ ਤਾਂ ਸਹੀ, ਸਾਡੇ ਬਾਗਲ 'ਚ ਲੱਗਿਆ ਗਾ, ਤੋੜ ਲਈ ਚੁੱਪ ਕਰਕੇ।
ਅੱਛਾ ਭਾਬੀ।
ਹਾਂ, ਪਰ ਮੇਰੀ ਗੱਲ ਸੁਣ,
ਹਾਂ।
ਗੱਲ ਕਿਸੇ ਕੋਲੇ ਨਾ ਕਰੀ ਇਹ ਵੀ ਮੈਨੂੰ ਦੱਸਿਆ ਭਾਬੀ ਨੇ। ਤੇ ਨਾਲੇ ਨਾ ਜੇ ਤੂੰ ਉਹਦੇ ਨਾਲ ਸ਼ਰਤ ਲਾਈ ਆ ਨਾ, ਤਾਂ ਇੱਕ ਤੈਨੂੰ ਜ਼ਰੂਰ ਕੰਮ ਕਰਨਾ ਪਊਗਾ।
ਹਾਂ, ਦੱਸ ਭਾਬੀ।
ਸ਼ਰਤ 'ਚ ਨਾ ਤੂੰ ਮੈਨੂੰ ਮੰਗੀ।
ਲੈ ਪੱਕਾ ਹੋ ਗਿਆ ਭਾਬੀ, ਤੈਨੂੰ ਹੀ ਮੰਗੂਗਾ।
ਤੈਨੂੰ ਸਹੁੰ ਲੱਗੇ ਮੇਰੀ।
ਕੋਈ ਚੱਕਰ, ਤੈਨੂੰ ਹੀ ਮੰਗੂਗਾ, ਇਹ ਤੂੰ ਮੈਨੂੰ ਵਧੀਆ ਦੱਸਤਾ।
ਚੱਲ ਠੀਕ ਆ, ਤੇ ਸਾਡੇ ਬਾਗਲ 'ਚੋਂ ਨਾ ਚੁੱਪ ਕਰਕੇ ਤੋੜ ਲਈ।
ਚੰਗਾ ਭਾਬੀ।
ਕਿਵੇਂ ਬਾਹਲੀ ਖੁਸ਼ ਹੋਇਆ ਹੋਣਾ, ਕੀ ਲੱਭ ਗਿਆ?
ਉਹੀ।
ਸੌਂ ਖਾ।
ਸਹੁੰ ਲੱਗੇ ਤੇਰੀ।
ਫਿਰ ਤਾਂ ਤੇਰੇ ਦੋਨੇ ਘਿਓ ਚ ਨੇ।
ਓਏ ਇਹ ਤਾਂ ਤੂੰ ਛੱਡ, ਤੂੰ ਮੈਨੂੰ ਕਿਰਾਇਆ ਦੇ ਫਿਰ।
ਹਾਂ।
ਉਹਦੀ ਘਰ ਵਾਲੀ ਕਹਿੰਦੀ ਤੂੰ ਸੱਤ ਚ ਮੈਨੂੰ ਮੰਗ, ਮੈਂ ਉਹਨੂੰ ਮੰਗਾ ਕਿਵੇਂ ਹੁਣ?
ਉਹ ਮੈਂ ਦੱਸਦਾ ਤੈਨੂੰ, ਤੂੰ ਦੋ ਹੱਥ ਮੰਗੀ ਛੱਤ 'ਚ।
ਬਈ ਦੋ ਹੱਥ ਕਿਵੇਂ ਯਾਰ?
ਉਹ ਦੱਸਦਾ ਮੈਂ ਤੈਨੂੰ, ਪਹਿਲੇ ਹੱਥ 'ਚ ਤਾਂ ਤੂੰ ਰੰਨ ਮੰਗੀ, ਦੂਜਾ ਹੱਥ ਲਾ ਦੀ ਪੇਟੀ ਤੇ, ਤੇਰਾ ਘਰ ਵਸ ਗਿਆ।
ਗੱਲ ਤਾਂ ਬਈ ਅੱਜ ਠੀਕ ਲੱਗਦੀ ਆ।
ਹਾਂ ਲੈ ਫਿਰ ਯਾਰ, ਆ ਪਾਰਟੀ ਪੱਕਾ ਕਰਦੀ ਹੁਣ।
ਬਈ ਤੂੰ ਪਾਰਟੀ ਵਾਲੀ ਕਿਹੜੀ ਗੱਲ ਕਰਦਾ, ਜਮਾ ਸਿਰਾ ਲਾ ਦਾਂਗੇ ਪਾਰਟੀ ਵਾਲਾ ਤਾਂ ਆਪਾਂ।
ਠੀਕ ਆ, ਫਿਰ ਮਿਲਦੇ ਆ ਸ਼ਾਮ ਨੂੰ।
ਹਾਂ ਚੱਲ ਚੰਗਾ। ਲੈ ਮਤੀਰਾ ਤਾਂ ਮੈਂ ਲੈ ਗਿਆ, ਤੂੰ ਤਿਆਰ ਹੋ ਕੇ ਰਹੀ ਹੱਥ ਨੇ, ਤੂੰ ਲੈਣ ਆਉਂਗਾ ਮੈਂ।
ਚੱਲ ਠੀਕ ਹੈ, ਹੁਣ ਤੂੰ ਵਗ ਜਾ।
ਚੰਗਾ ਮੈਂ ਚੱਲ।
ਮੈਂ ਅੰਦਰ ਦਾ ਕਿੱਧਰ ਗਿਆ?
ਨਾ ਕੀ ਹੋ ਗਿਆ ਤੁਹਾਨੂੰ, ਆਏ ਮੂੰਹ ਪੋਲਾ ਪੋਲਾ ਕੀਤਾ?
ਕੀ ਹੋਣਾ, ਮਤੀਰਾ ਨਹੀਂ ਹੈਗਾ ਉੱਥੇ।
ਤੇ ਫਿਰ ਇਹਦੇ ਚ ਐ ਮੂੰਹ ਸਜਾਉਣ ਵਾਲੀ ਕਿਹੜੀ ਗੱਲ ਹੈਗੀ?
ਚੱਲ ਛੱਡ ਯਾਰ, ਤੂੰ ਵਗ ਜਾ, ਬੜਾ ਪੰਗਾ ਹੋਇਆ ਯਾਰ ਤਾਂ। ਤਾਇਆ।
ਹਾਂ ਛੇਰਾ।
ਬਿਪਤਾ 'ਚ ਫਸ ਗਿਆ ਮੈਂ ਤਾਂ।
ਉਹ ਕੀ ਹੋ ਗਿਆ ਭਲਿਆ?
ਮੈਂ ਤਾਂ ਤਾਇਆ ਸ਼ਰਤ ਲਾ ਬੈਠਾ।
ਉਹ ਭਲਿਆ ਲੋਕਾਂ, ਤੈਨੂੰ ਕਿਹਾ ਸੀ ਲਾਉਂਦੇ ਨਹੀਂ ਹੁੰਦੇ ਛਾਤਾ ਯਾਰ।
ਉਹ ਬਸ ਮੈਂ ਤਾਂ ਜੋਸ਼ ਚ ਆ ਕੇ ਲਾ ਬੈਠਾ, ਹੁਣ ਕੀ ਕਰੀਏ?
ਉਹ ਕਿੰਨੇ ਦੀ ਲਾ ਲਈ?
ਮੈਂ ਤਾਂ ਦੋ ਹੱਥਾਂ ਦੀ ਲਾਈ ਆ।
ਅੱਛਾ, ਦੋ ਹੱਥਾਂ ਦੀ ਲਾਈ ਆ।
ਹਾਂ।
ਅੱਛਾ, ਕਿਹਦੇ ਨਾਲ?
ਰਾਜੂ ਨਾਲ।
ਅੱਛਾ, ਰਾਜੂ ਨਾਲ ਲਾਈ ਆ ਦੋ ਹੱਥਾਂ ਦੀ ਹੈ?
ਹਾਂ।
ਫੇਰ ਘਬਰਾਉਣਾ ਕਿਉਂ ਆ?
ਉਹ ਮੇਰੀ ਲਵੇਰੀ ਖੋਲ ਕੇ ਲੈ ਜਾਊਗਾ, ਟਰੈਕਟਰ ਲੈ ਜਾਊਗਾ ਉਹ।
ਉਹ ਚਿੰਤਾ ਨਾ ਕਰ, ਤੇਰਾ ਸਾਰਾ ਕੁਛ ਇੱਥੇ ਹੀ ਆ।
ਅੱਛਾ ਤਾਇਆ।
ਉਹ ਮੈਂ ਕੱਢੂ ਤੈਨੂੰ ਇਸ ਜਾਲ ਚੋਂ।
ਤਾਇਆ ਤੂੰ ਹੀ ਕੱਢੀ ਫਿਰ ਬਿਪਤਾ 'ਚ।
ਉਹ ਬੁੜੇ ਖੁੰਡ ਕਿਦੋਂ ਕੰਮ ਆਉਣਗੇ, ਚੱਲ।
ਚੱਲ ਠੀਕ ਆ, ਆ ਜਾ ਫਿਰ।
ਆ ਵਾਹ ਓਏ ਤੇਰੇ, ਪਰ ਤੁਸੀਂ ਪਰਹੇਜ਼ ਨਹੀਂ ਕਰਦੇ ਜਿਹੜੀ ਗੱਲੋਂ ਰੋਕੀਏ।
ਆ ਜਾ, ਆ ਜਾ। ਬਸ ਤਾਇਆ, ਇਸ ਤੋਂ ਬਾਅਦ ਨਹੀਂ ਆਪਾਂ ਇਹ ਕੰਮ ਕਰਦੇ, ਕੇਰਾਂ ਕੱਢ ਦੇ ਬਿਪਤਾ ਚੋਂ।
ਠੀਕ ਆ ਲੋਟ, ਕੋਈ ਨਹੀਂ, ਲੋਟਾ ਲੋਟਾ।
ਆ ਜਾ।
ਤੂੰ ਐ ਕਰ, ਆ ਪੌੜੀ ਆ ਨਾ ਜਿਹੜੀ,
ਹਾਂ ਤਾਇਆ। ਹਾਂ ਤਾਇਆ, ਕੀ ਕਰਾਈ ਜਾਂਦਾ ਤੂੰ?
ਉਹ ਤੂੰ ਮੇਰੇ ਮਗਰ ਚੱਲ ਯਾਰ, ਕਿਉਂ ਚਿੰਤਾ ਕਰਦਾ? ਇਹਨੂੰ ਇਹ ਕੋਠੇ ਨਾਲ ਲਾ।
ਇੱਥੇ ਲਾ ਦੇਣਾ।
ਆਹੋ। ਠੀਕ ਆ, ਲਾ ਦੇ ਲਾ ਦੇ।
ਲੈ ਲੈ ਤਾਂ ਲਾਤੀ।
Very good. ਹੁਣ ਤੂੰ ਐ ਕਰ, ਉਰੇ ਆ ਮੇਰੇ ਕੋਲੇ, ਉੱਥੇ ਕੁਰਸੀ ਪਈ ਹੈ ਨਾ ਇੱਕ ਹੋਰ ਰੱਖਿਆ ਹੀ ਹੈ।
ਹਾਂ ਹਾਂ, ਠੀਕ ਹੈ, ਕੋਠੇ ਤੇ ਰੱਖਿਆ ਮੈਂ।
ਹਾਂ, ਇੱਕ ਮੇਰੀ ਗੱਲ ਸੁਣੋ ਨਾ, ਗੁੱਸਾ ਨਾ ਕਰੀ।
ਗੁੱਸਾ ਦਾ ਕਾਹਦਾ?
ਜਿਹੜੀ ਆਪਣੀ ਨੂੰਹ ਹੈ ਮੇਰੀ, ਉਹਨੂੰ ਤਾਹਾਂ ਬਿਠਾ ਦੇ।
ਅੱਛਾ। ਹਾਂ। ਤਾਂ ਹਾਂ, ਠੀਕ ਆ, ਬਿਠਾ ਦੇਣਾ।
ਆਹੋ। ਉਹ ਤੈਨੂੰ ਮੰਤਰ ਮਾਰ ਕੇ ਦਿਖਾਊ।
ਠੀਕ ਆ ਤਾਇਆ, ਠੀਕ ਆ।
ਆ ਚੱਲ, ਇਹ ਅਸੀਂ ਕਰਦੇ ਆ ਇਹੋ ਜਿਹੇ ਕੰਮ, ਥੋਥੋ ਕਰ ਲੋਟ ਆਉਂਦਾ ਨਵਿਆਂ ਤੋਂ।
ਹਾਂ ਭਾਈ ਬਲਜੀਤ, ਲਿਆ, ਤੇਰਾ ਸਰ ਦਾ ਟਾਈਮ ਹੋ ਗਿਆ, ਲਿਆਂਦਾ ਮਤੀਰਾ?
ਮੈਂ ਤਾਂ ਬਈ ਸ਼ਰਤ ਆ ਗਿਆ, ਮੈਨੂੰ ਤਾਂ ਮਤੀਰਾ ਲੱਭਿਆ ਨਹੀਂ।
ਉਹ ਤੈਨੂੰ ਕਿੱਥੇ ਲੱਭ ਜੂ ਮਤੀਰਾ, ਮਤੀਰਾ ਤਾਂ ਆ ਸੀ ਮੇਰੇ ਕੋਲੇ।
ਆ ਗਿਆ ਛੇਰਾ ਹੈ।
ਹਾਂ ਤਾਂ ਇਹ ਆ ਗਿਆ।
ਅੱਛਾ
ਹੁਣ ਤਾਂ ਭਾਈ ਇਹਦਾ ਹੱਕ ਆ ਸ਼ਰਤ ਦਾ।
ਹਾਂ।
ਹਾਂ ਭਾਈ, ਹੁਣ ਇਹਨੇ ਲਿਆਇਆ ਮਤੀਰਾ, ਹੁਣ ਇਹਦਾ ਹੱਕ ਹੈ,
ਦੇਖ ਭਾਈ ਪੰਚਾਇਤੋ, ਮੈਂ ਵੀ ਤੁਹਾਡੇ ਨਾਲ ਆ, ਹੱਕ ਬਣਦਾ ਮੁੰਡੇ ਦਾ ਹਨਾ।
ਨਹੀਂ, ਹੱਕ ਆ ਜੀ, ਹੱਕ ਆ।
ਹਾਂ, ਇਹਨੂੰ ਮੈਂ ਕਿਹਾ ਸੀ ਵਾ ਤੇਰੇ ਨਾਲ ਕਰਾਂਗੇ ਹਿਸਾਬ ਕਿਤਾਬ, ਚਾ
ਹੱਕ ਬਣਦਾ ਜੀ ਇਹਦਾ।
ਠੀਕ ਆ ਜੀ।
ਮੁੰਡਾ ਛੇੜਾ ਹੈ।
ਹੋਰ ਤਾਂ ਆ।
ਹਾਂਜੀ ਹਾਂਜੀ।
ਦਿਓ ਭਾਈ ਇਹਦਾ ਦੋ ਹੱਥ ਬਣਦੇ ਆ ਬਲਜੀਤ, ਛੱਤ ਦਾ ਦੜੀ ਪੂ ਹੈ।
ਲੈ ਦੱਸ ਭਾਈ।
ਦੇਖੀ ਤਾਇਆ, ਬਚਾ ਲਈ।
ਲਾ ਬਈ।
ਉਹ ਕੋਈ ਗੱਲ ਨਹੀਂ, ਬਚਾਉਣ ਨੂੰ ਯਾਰ ਜਦੋਂ ਪੰਗੇ ਲਾਓਗੇ ਦੇਖਾ ਇਹ ਤਾਂ ਕਰਨਾ ਪੈਂਦਾ ਹੁੰਦਾ ਹੈ।
ਉਹ ਤਾਂ ਤੈਨੂੰ ਦੱਸਿਆ ਹੀ ਆ ਹੁਣ।
ਹਾਂ,
ਸ਼ਰਤ ਮੈਂ ਲਾਉਣ ਮੈਂ ਦਿਖਿਆ ਨਹੀਂ, ਹੁਣ ਕਹਿੰਦਾ ਬਚਾ ਲਈ ਲੈ ਤਾਏ ਨੂੰ।
ਉਹ ਕੋਈ ਨਹੀਂ ਛੇਰਾ, ਮੈਂ ਖੜਾ ਯਾਰ, ਤੂੰ ਜਿਹੜੀ ਚੀਜ਼ ਤੇ ਜੀ ਕਰਦਾ ਹੱਥ ਲਾ ਹੈ ਤੇਰੀ।
ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਠੰਡਾ ਰਹਿ। ਦੱਸ ਭਾਈ, ਤੈਨੂੰ ਕੀ ਚਾਹੀਦਾ ਹੁਣ ਦੇਖ।
ਆਹੋ ਲਾ ਭਾਈ ਤੂੰ ਹੱਥ ਤਾਂ ਦੇਣੀ ਪੂਰਾ, ਜਿਹੜਾ ਆਪਾਂ ਬੀਜਦੇ ਆ ਵੱਢਣਾ ਪੈਂਦਾ। ਲੈ ਆ ਜਾਓ ਭਾਈ ਸ਼ੇਰੋ, ਆ ਜਾਓ ਆ ਜਾਓ।
ਓ ਹੈਲੋ।
ਕਿਉਂ, ਕੀ ਹੋ ਗਿਆ ਤਾਇਆ?
ਥੱਲੇ ਉਤਰ ਜਾ ਭਾਈ ਸ਼ੇਰਾ।
ਲੈ, ਕੀ ਹੋ ਗਿਆ ਤਾਇਆ?
ਪੌੜੀ ਚੱਕ ਲੈ ਪੁੱਤ।
ਕਿਉਂ, ਪੌੜੀ ਕਿਵੇਂ ਚੱਕ ਲਾਂ?
ਤੇਰੀ ਹੋ ਗਈ।
ਐ ਕਿਵੇਂ ਮੇਰੀ ਹੋ ਗਈ ਪੌੜੀ?
ਉਹ ਭਾਈ ਸੰਗ ਤੇ ਹੱਥ ਲਾਇਆ ਨਾ ਇਹਨੇ।
ਪੌੜੀ ਤੇ ਹੱਥ ਲਾਇਆ ਜੀ, ਹਾਂ ਜੀ, ਇਹਦੀ ਹੋ ਗਈ ਜੀ।
ਇਹ ਤਾਂ ਕੋਈ ਗੱਲ ਨਹੀਂ ਹੋਈ।
ਨਾਲੇ ਇੱਕ ਗੱਲ ਹੋਰ ਸੁਣ ਲੈ, ਹੱਥ ਤਾਂ ਚਾਰ ਲਾ ਤੇ ਪੌੜੀ ਅੱਧੀ ਲੈ ਜਾ।
ਤਾਇਆ, ਇਹ ਤਾਂ ਕੋਈ ਗੱਲ ਨਹੀਂ ਹੋਈ ਯਾਰ।
ਓ ਵਾਹ ਓਏ ਤੇਰਾ ਛੇਰਾ, ਅਸੀਂ ਆਹੀ ਬਾਰਾਂ ਵਿੱਚ ਹੀ ਖੇਡਿਆ ਸਾਰੀ ਜ਼ਿੰਦਗੀ। ਚੱਕ ਲੈ ਪੌੜੀ।
ਦੇਖ ਬਈ, ਗੱਲ ਹੁਣ ਠੀਕ ਹੈ ਤਾਏ ਦੀ ਵੀ ਹੱਥ ਤੋਂ ਦੋ ਲਾ ਦੇ ਪੌੜੀ ਤੇ।
ਅੱਧੀ ਵੱਢ ਕੇ ਸਾਡੇ ਘਰੇ ਧਰ ਜੀਂ ਬੰਦਾ ਬਣ ਕੇ।
ਨਾ ਹੁਣ ਵੱਢ ਕੇ ਮੈਨੂੰ ਧਰ ਕੇ ਨੂੰ ਤਾਇਆ?
ਨਾ ਹੋ ਤੇਰਾ ਪਿਓ ਧਰੂ, ਛੱਤ ਲਾਉਂਦਾ ਨਹੀਂ ਦੇਖੀ। ਪੌੜੀ ਚੱਕ, ਚੱਕ।
ਪੌੜੀ ਚੱਕਣੀ ਪਊ ਹੁਣ ਮੈਨੂੰ।
ਹਾਂ, ਚੱਕਣੀ ਪਊ। ਕਿਉਂ ਭਾਈ ਸੰਗਤ?
ਹਾਂ, ਚੱਕਣੀ ਪਊ ਜੀ, ਚੱਕਣੀ।
ਘਰੇ ਲੈ ਕੇ ਜਾ, ਗੇਟ ਟਪਾ ਇਹਨੂੰ। ਅੱਧੀ ਦੇ ਦੀਂ।
ਕੋਈ ਨਾ।
ਨਹੀਂ ਵਿਆਜ ਸਮੇਤ ਲਿਆਊਂ, ਛੋਡੇ ਵਾਲੀ ਵੀ ਨਾਲ ਲਿਆਊਂ।
ਖਾਨਾ ਥੋੜੀ ਆ ਤਾਇਆ ਤੇਰੀ ਪੌੜੀ ਨੂੰ।
ਵੱਡਾ ਵੈਲੀ ਫਿਰਦਾ।
ਤੀਰਾ।
ਲੈ ਭਾਈ, ਹੋ ਗਿਆ।
ਕਿਉਂ ਭਾਈ, ਕੋਈ ਗੁੱਸਾ ਗਿਲਾ ਸੰਗਤ?
ਨਾ ਤਾਇਆ, ਕੋਈ ਗੁੱਸਾ ਗਿਲਾ ਨਹੀਂ।
ਆਏਂ ਕਹਿਣਾ ਹੁੰਦਾ ਭਾਈ, ਮੈਂ ਉੱਦਾਂ ਵੀ ਸਮਝਾਇਆ ਸੀ ਮੁੰਡਿਆਂ ਨੂੰ, ਸੋਨੂੰ ਵੀ ਸਮਝਾਇਆ ਸੀ, ਹੈਂ?
ਹਾਂ ਤਾਇਆ।
ਆ ਨਾ ਹੁੰਦਾ ਸਿਆਣਾ ਬੰਦਾ ਤਾਂ ਹੋ ਗਿਆ ਸੀ ਕੰਮ।
ਹੋ ਗਿਆ ਸੀ ਤਾਇਆ ਪੱਕਾ।
ਹਾਂ, ਐ ਹੁੰਦਾ ਹੈ ਬੈਲ ਮਾੜੇ। ਵੱਡੇ ਸਿਆਣੇ।
ਸਿਆਣਾ ਬੰਦਾ ਤਾਂ ਸਿਆਣਾ।
ਅੱਗੇ ਤੋਂ ਧਿਆਨ ਰੱਖਿਓ।
ਸਿਆਣੀ ਗੱਲ ਜੀ।